ਵਾਹ ਜੀ ਵਾਹ। ਆਓ ਜੀ, ਖੁਸ਼ੀਆਂ ਦੇ ਨਾਲ, ਖੁਸ਼ੀਆਂ ਦੇ ਨਾਲ। ਬਾਬਾ ਜੀ ਵੀ ਸਾਡੇ ਨਾਲ ਹੈ। ਸਾਡੇ ਰੋਹਿਤ ਬਾਬਾ ਜੀ ਔਰ ਮਨਜੀਤ ਜੀ ਅੰਮ੍ਰਿਤਸਰ ਵਾਲੇ। ਵਾਹ ਜੀ ਵਾਹ। ਆ ਜਾਓ ਸਾਡੇ ਬੱਚੇ, ਹਾਂਜੀ। ਸਰਦਾਰ ਦਲਜੀਤ ਸਿੰਘ ਜੀ। ਇਧਰ ਬੱਚੇ ਤਾੜੀ ਮਾਰ ਦਿਓ ਮਾੜੀ ਜਿਹੀ ਬਾਬਾ ਜੀ ਦੇ ਨਾਂ ਤੇ। Thank you, ਸ਼ੁਕਰੀਆ, ਮਿਹਰਬਾਨੀ ਜੀ। ਹੁਣ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਧੰਨਵਾਦ ਜੋ ਵੀ ਬਾਬਾ ਜੀ ਦੇ ਕੋਲ ਆਏ ਹੋ ਆਸ਼ਰਮ ਦੇ ਵਿੱਚ। ਅੱਜ ਬਾਬਾ ਜੀ ਨੇ ਜੋ ਉਪਰਾਲਾ ਕੀਤਾ ਮਾਘ ਦੇ ਮਹੀਨੇ ਦਾ, ਜੋ ਆਪਣੇ ਲਵਾਰਸ ਬੱਚੇ ਲੈ ਕੇ ਆਉਂਦੇ ਆ, ਰੋਡ ਸਾਈਡ ਬੱਚਿਆਂ ਦੀ ਸੇਵਾ ਕਰਦੇ ਆ, ਉਹਨਾਂ ਦੀ ਸੇਵਾ ਕਰਦੇ ਆ। ਤੇ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਉਹਨਾਂ ਦੇ ਇਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਜੇ ਆਪਣੇ ਕੀਮਤੀ ਸਮਾਂ ਕੱਢ ਕੇ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰੇ ਜਿਹੜੀਆਂ ਰੱਬੀ ਰੂਹਾਂ ਸਾਡੇ ਕੋਲ ਪਹੁੰਚੀਆਂ, ਇਹਨਾਂ ਦੇ ਚੜ੍ਹਦੀ ਕਲਾ ਰਵੇ, ਰੱਬ ਰੱਖੇ। ਔਰ ਮੇਰਾ ਪਰਿਵਾਰ ਹੈ ਇਹ ਸਭ ਤੋਂ ਵੱਡਾ। ਜਿੱਦਾਂ ਤੁਸੀਂ ਵੇਖਿਆ ਕਿ ਮੇਰੇ ਵੀਰਾਂ ਨੇ ਮੇਰੀਆਂ ਕੁਝ ਕਮੀਆਂ ਦੱਸੀਆਂ, ਉਹ ਕਮੀਆਂ ਰਹਿਣਗੀਆਂ ਸਾਰੀ ਉਮਰ, ਕਿਉਂਕਿ ਕਮੀ ਉਸ ਬੰਦੇ ਦੀ ਹੁੰਦੀ ਹੈ ਕਿ ਜਿਹੜਾ ਮਿਹਨਤ ਕਰਦਾ, ਮੈਂ ਸਟਰਗਲ ਕਰ ਰਿਹਾ ਵਾਂ। ਔਰ ਜਿੱਦਾਂ ਨਵਦੀਪ ਭਾਜੀ ਹੋਣੀ, ਜਗਦੀਸ਼ ਭਾਜੀ ਹੋਣੀ, ਆਪਣੇ ਹੋਰ ਵੀ ਰੂਹਾਂ, ਜਿੱਦਾਂ ਦਲਜੀਤ ਭਾਜੀ, ਹੋਰ ਵੀ ਰੂਹਾਂ ਬੜੀਆਂ ਸਾਡੀਆਂ ਸਾਡੇ ਕੋਲ ਪਹੁੰਚੀਆਂ ਨੇ, ਹਮੇਸ਼ਾ ਮੇਰੇ ਸਪੋਰਟਰ ਨੇ। ਕਹਿੰਦੇ ਨੇ ਕਿ ਸਪੋਰਟ ਵਾਲਾ ਨੇ, ਮੇਰੇ ਸਪੋਰਟਰ ਨੇ। ਜਦੋਂ ਮੈਨੂੰ ਕੋਈ ਦਿੱਕਤ ਆਉਂਦੀ ਹੈ ਨਾ, ਤੇ ਮੇਰੇ ਨਾਲ ਨੇ। ਜਿੱਦਾਂ ਉਹ ਇੱਕ ਬੱਚੇ ਨੇ ਮੇਰੇ ਆਇਆ ਸੀ, ਬੱਚੇ ਨੇ ਤਾਂ ਉਹਨੇ, ਤੁਸੀਂ ਵੇਖੀ ਉਹਦੀ ਬਾਈਟ, ਉਹ ਕਹਿ ਰਿਹਾ ਕਿ ਮੈਂ ਕਿਸ ਤਰ੍ਹਾਂ ਕਵਰ ਕੀਤਾ ਆਪਣੇ ਆਪ ਨੂੰ। ਉਹ ਬੱਚਾ ਇੱਥੇ ਸੇਵਾਦਾਰ ਸੀ ਪਹਿਲੋਂ, ਔਰ ਜਿੰਨੀ ਡਰਿੰਕ ਉਹ ਪੀਂਦਾ ਸੀ, ਤੁਸੀਂ ਸੋਚ ਨਹੀਂ ਸਕਦੇ। ਉਹਦਾ ਪਰਿਵਾਰ ਵੀ ਯੂਸੂ ਪਰਿਵਾਰ ਦੇ ਵਿੱਚ ਸੀ, ਪਰ ਉਸ ਬੱਚੇ ਨੇ ਮੈਨੂੰ ਇੱਕੋ ਵਾਰੀ ਕਿਹਾ ਕਿ ਮੈਂ ਪੁੱਤ ਤੂੰ ਅੰਮ੍ਰਿਤ ਛਕੇਗਾ? ਕਹਿੰਦਾ ਬਾਬਾ ਜੀ ਮੈਨੂੰ ਥੋੜ੍ਹਾ ਟਾਈਮ ਦਿਓ, ਮੈਂ ਛਕੂਗਾ ਜ਼ਰੂਰ। ਮੈਂ ਕਿਉਂ? ਕਹਿੰਦਾ ਅਗਲੇ ਐਤਵਾਰ। ਮੈਂ ਮਤਲਬ ਅਗਲੇ ਐਤਵਾਰ ਕੀ? ਕਹਿੰਦਾ ਕਿ ਮੈਂ ਇੱਕ ਐਤਵਾਰ ਸ਼ਰਾਬ ਪੀਣੀ ਹੈ। ਕਹਿੰਦਾ ਪੀ ਲੈ ਜਿੰਨੀ ਪੀਣੀ ਹੈ। ਕਹਿੰਦਾ 1000 ਰੁਪਇਆ ਦਿਓ। ਮੈਂ ਤੂੰ 2000 ਲੈ ਲੈ, ਲੈ ਮੇਰੇ ਕੋਲ 2000 ਰੁਪਇਆ, 2000 ਦਿੱਤਾ। ਭਾਜੀ ਉਹਨੇ ਉਧਰ ਪੀਤੀ ਵੀ ਬਹੁਤ। ਪੀ ਕੇ ਨਾ ਉਹਨੂੰ ਪਤਾ ਕੀ ਕਹਿੰਦਾ? ਕਹਿੰਦਾ ਵੀਰੇ ਅੱਜ ਜੋ ਹਿਸਾਬ ਹੈ ਮੇਰਾ ਕਰ ਲਾ, ਅੱਜ ਤੋਂ ਬਾਅਦ ਮੈਂ ਤੈਨੂੰ ਮੂੰਹ ਨਹੀਂ ਵਿਖਾਉਣਾ। ਤੇ ਇੰਨੀ ਬਖਸ਼ ਹੋਈ ਉਸ ਬੱਚੇ ਦੀ, ਇੱਥੋਂ ਸੇਵਾ ਕਰਕੇ ਇੰਨੀ ਬਖਸ਼ ਹੋਈ। ਅੱਜ ਉਹਦੇ ਸਭ ਤੋਂ ਵੱਡਾ ਵੱਲੇ ਵਿੱਚ ਡਰਿੰਕ ਵਾਲਾ ਦਾ ਬਾਪੂ ਪੀਣ ਵਾਲਾ ਸੀ, ਅੱਜ ਉਹ ਵੀ ਅੰਮ੍ਰਿਤਧਾਰੀ ਹੈ। ਉਹਦੀ ਮਾਤਾ ਵੀ ਸਭ ਕੁਝ ਛੱਡ ਕੇ ਕ੍ਰਿਸ਼ਨ ਅੰਮ੍ਰਿਤਧਾਰੀ ਬਣ ਗਏ, ਉਹਦਾ ਬ੍ਰਦਰ ਵੀ ਅੰਮ੍ਰਿਤਧਾਰੀ, ਉਹ ਆਪ ਵੀ ਅੰਮ੍ਰਿਤਧਾਰੀ। ਤੇ ਅੱਜ ਗੁਰਸਿੱਖੀ ਪੂਰੀ ਫੈਮਿਲੀ ਬਣ ਚੁੱਕੀ ਹੋਈ ਆ। ਇਹ ਤੁਹਾਡੇ ਸਹਿਯੋਗ, ਤੁਹਾਡੇ ਪਿਆਰ ਨਾਲ ਹੀ ਸਾਰੇ।
ਬੋਲੇ ਸੋ ਨਿਹਾਲ।
ਬਾਕੀ ਜੀ ਸਾਡੇ ਚੇਅਰਮੈਨ ਸਾਹਿਬ ਬਲਦੇਵ ਜੀ, ਇਹ ਮੇਰੇ ਸ਼ੁਰੂਆਤ ਤੋਂ ਹੀ ਮੇਰੇ ਨਾਲ ਜੁੜ ਗਏ ਸੀ। ਤੇ ਸਾਡੇ ਖਾਲਸਾ ਜੀ, ਜੋ ਕਿ ਹੁਣ ਆਪਾਂ ਸਰਪੰਚ ਸਾਹਿਬ ਕਹਿੰਦੇ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਸ਼ੁਰੂ ਤੋਂ ਮੇਰੇ ਨਾਲ ਜੁੜ ਕੇ ਹੀ ਆਪਾਂ ਸੇਵਾਵਾਂ ਨਿਭਾਈਆਂ ਨੇ। ਸਾਡੇ ਮੈਂਬਰ ਸਾਹਿਬ ਵੀ ਨੇ।
ਇਹਨਾਂ ਨੂੰ ਵਾਅਦਾ ਕੀਤਾ ਸਰਪੰਚ ਬਣਾਉਣਾ।
ਇਹਨਾਂ ਨੂੰ ਅਸੀਂ ਪੂਰਾ ਵਾਅਦਾ ਕੀਤਾ ਸੀ ਇਸੇ ਜਗ੍ਹਾ ਤੇ ਕਿ ਤੁਸੀਂ ਸਰਪੰਚ ਵੀ ਬਣੋ, ਤੇ ਬਣ ਵੀ ਗਏ ਨੇ। ਬੜੀ ਚੜ੍ਹਦੀ ਕਲਾ। ਔਰ ਦਲਜੀਤ ਭਾਈ ਨੂੰ ਆਪਾਂ ਸੋਸ਼ਲ ਮੀਡੀਆ ਤੇ ਬਹੁਤ ਵੇਖਦੇ ਨੇ, ਇਹ ਤੇ ਬੜੀਆਂ ਰੱਬੀ ਰੂਹਾਂ ਨੇ ਸਾਡੀਆਂ। ਔਰ ਜਿਹੜੀ ਮੇਰੀ ਬੈਕਗ੍ਰਾਉਂਡ, ਮੇਰੀ ਟੀਮ, ਜਿਹੜੇ ਅਨਮੋਲ ਕਵਾਤਰਾ ਦੀ ਟੀਮ ਨੇ, ਉਹ ਮੈਨੂੰ ਬਹੁਤ ਸਪੋਰਟ ਕਰਦੇ ਨੇ। ਇੱਥੋਂ ਤੱਕ ਕਿ ਮੈਨੂੰ ਮੈਡੀਸਿਨ, ਕਿਤੇ ਵੀ ਮੈਡੀਸਿਨ ਦੀ ਮਾੜੀ ਲੋੜ ਪਏ ਨਾ, ਉੱਥੇ ਜਾਣ ਦੀ ਲੋੜ ਨਹੀਂ ਪੈਂਦੀ, ਮੈਨੂੰ ਬਸ ਕਾਲ ਕਰਨੀ ਜੇ ਮੈਨੂੰ ਆਹ ਚੀਜ਼ ਦੀ ਲੋੜ ਹੈ, ਇਹਨਾਂ ਨਾਲ ਬਾਬਾ ਜੀ ਜਾ ਕੇ ਜਾਓ। ਬੜੀ ਹੀ ਖੁਸ਼ੀ ਮਿਲਦੀ ਆ, ਕਿਉਂਕਿ ਆਪਾਂ ਰੱਬ ਵੇਖਦੇ ਆ ਤੇ ਮੈਂ ਰੱਬਾਂ ਨੂੰ ਮਿਲਦਾ ਵਾਂ। ਮੈਨੂੰ ਇਹੋ ਰੱਬ ਦੀਂਹਦੇ ਨੇ ਜਦੋਂ ਮੇਰੀਆਂ ਔਖੇ ਟਾਈਮ ਦੇ ਕੰਮ ਆਉਂਦੇ ਨੇ। ਔਰ ਸਭ ਤੋਂ ਵੱਡੀ ਗੱਲ ਕਹਿੰਦੇ ਜਦੋਂ ਰਿਸ਼ਤੇਦਾਰ ਰਿਸ਼ਤੇਦਾਰ ਦੇ ਪ੍ਰੋਗਰਾਮ 'ਚ ਆਉਂਦੇ ਨਾ, ਮੇਰੇ ਰਿਸ਼ਤੇਦਾਰ ਇਹੀ ਨੇ ਕਿ ਜਿਹੜੇ ਮੇਰੇ ਬੱਚਿਆਂ ਦੇ ਪਰਿਵਾਰ ਵਿੱਚ ਆ ਕੇ ਪੂਰਾ ਇੰਜੋਏ ਕੀਤਾ, ਪੂਰੀ ਮਸਤੀ ਕੀਤੀ। ਤੇ ਬੜੀ ਹੀ ਕਹਿੰਦੇ ਨਾ ਸਿਆਲ ਵਿੱਚ ਗਰਮੀ ਲੱਗਦੀ, ਠੰਡ ਲੱਗਦੀ ਆ, ਤੇ ਮੈਨੂੰ ਨਿੱਘ ਮਿਲਿਆ ਇਹਨਾਂ ਤੋਂ। ਇਹ ਰੱਬੀ ਰੂਹਾਂ ਨੇ। ਜਦੋਂ ਵੀ ਕਿਤੇ ਕਹਿੰਦੇ ਰੱਬ ਦੇ ਦਰਸ਼ਨ ਕਰਨੇ ਨਾ, ਐਵੇਂ ਨਾ ਭਟਕੇ ਜਾਇਆ ਕਰੋ, ਨਗਦ ਇਹਨਾਂ ਨੂੰ ਸਿਰ ਝੁਕਾ ਦਿਆ ਕਰੋ, ਸਭ ਕੁਝ ਮਿਲ ਜੂਗਾ। ਇਹ ਮੈਂ ਪਾਇਆ, ਮੈਨੂੰ ਮਿਲਿਆ ਹੈਗਾ ਜੀ। ਦਾਸ ਦੀਆਂ ਇੰਨੀਆਂ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਮਤਲਬ ਜਿਸ ਅੱਜ ਆਸ਼ਰਮ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਹਾਂ ਵੀਰ ਜੀ ਹੁਣਾਂ ਦੇ ਅੱਜ ਕੋਲ ਆਏ ਸੀਗੇ। ਅਸੀਂ ਜਿਵੇਂ ਮੈਂ ਲਾ ਲਓ ਜਾਂ ਅਨਮੋਲ ਵੀਰ ਲਾ ਲਓ ਜਾਂ ਪਾਲ ਖਰੋੜ ਵੀਰ ਲਾ ਲਓ, ਗੁਰਪ੍ਰੀਤ ਮਿੰਟੂ ਵੀਰ ਲਾ ਲਓ, ਅਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹਾਂ, ਠੀਕ ਹੈ ਜੀ। ਸਾਨੂੰ ਸੰਗਤ ਸਪੋਰਟ ਕਰਦੀ ਆ, ਬਟ ਜਿਹੜੇ ਮੇਰੇ ਨਾਲ ਮੇਰੇ ਵੀਰ ਜੀ, ਤੁਸੀਂ ਕਵਲਜੀਤ ਵੀਰ ਦੇਖ ਰਹੇ ਜੇ, ਇਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਘੱਟ ਪੋਸਟਾਂ ਪਾਉਂਦੇ ਆ। ਹੁਣ ਸਾਨੂੰ ਲੋਕ ਕਹਿੰਦੇ ਆ ਕਿ ਯਾਰ ਤੁਸੀਂ ਫੇਮ ਦੀ ਖਾਤਰ ਜਾਂ ਵਿਊ ਲੈਣ ਦੀ ਖਾਤਰ ਵੀਡੀਓ ਪਾਉਂਦੇ ਜੇ, ਠੀਕ ਹੈ ਜੀ। ਚਲੋ ਮੈਂ ਕਿਸੇ ਹੱਦ ਤੱਕ ਮੰਨ ਲਿਆ, ਪਰ ਇਹ ਵੀਰ ਜੀ ਨਾ ਤਾਂ ਕੋਈ ਫੇਮ ਲੈਂਦੇ ਜੇ, ਨਾ ਕੋਈ ਵਿਊ ਲੈਂਦੇ ਜੇ, ਠੀਕ ਹੈ ਜੀ। ਕੋਈ ਇਹਨਾਂ ਦੇ ਫਾਲੋਅਰ ਨਹੀਂ ਹੈਗੇ, ਬਟ ਨਾਲ ਦੀ ਨਾਲ ਇਹਨਾਂ ਦੀ ਇੱਕ ਬਾਂਹ ਕੰਮ ਵੀ ਨਹੀਂ ਕਰਦੀ, ਠੀਕ ਹੈ ਜੀ। ਸਾਡੀਆਂ ਦੋਵੇਂ ਬਾਹਾਂ ਲੱਤਾਂ ਵਾਂ, ਫਿਰ ਵੀ ਅਸੀਂ ਬਜ਼ੁਰਗਾਂ ਦੀ ਇੰਨੀ ਮਦਦ ਨਹੀਂ ਕਰ ਸਕਦੇ ਜਿੰਨੀ ਇਹ ਵੀਰ ਕਰ ਪਾ ਰਹੇ ਆ। ਸੋ ਮੈਂ ਉਹਨਾਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਵੀਰ ਜੀ ਅੱਜ ਇਹਨਾਂ ਦੀਆਂ ਵੀਡੀਓ ਦੇਖ ਰਹੇ ਆ ਤੇ ਇਹਨਾਂ ਆਸ਼ਰਮਾਂ 'ਚ ਵੀ ਪਹੁੰਚੋ, ਕਿਉਂਕਿ ਸਾਡੇ ਕੋਲ ਵਾਹਿਗੁਰੂ ਨੇ ਬਹੁਤ ਸੰਗਤ ਦੀ ਬੈਕਅਪ ਹੈਗਾ ਵਾ। ਚਲੋ ਬੈਕਅਪ ਤੇ ਇਹਨਾਂ ਕੋਲ ਵੀ ਹੈਗਾ ਵਾ, ਬਟ ਇਹ ਸੋਸ਼ਲ ਮੀਡੀਆ ਤੇ ਥੋੜਾ ਜਿਹਾ ਘੱਟ ਐਕਟਿਵ ਨੇ, ਥੋੜਾ ਜਿਹਾ ਕਿ ਬਹੁਤ ਜ਼ਿਆਦਾ ਘੱਟ ਐਕਟਿਵ ਨੇ, ਤਾਂ ਜੋ ਇਹਨਾਂ ਦੀ ਵੀ ਸਪੋਰਟ ਹੋ ਸਕੇ। ਇਹ ਵਿਚਾਰੇ ਜਿਹੜੇ ਆਸ਼ਰਮ 'ਚ ਰਹਿ ਰਹੇ ਆ, ਇਹ ਵੀ ਆਸ਼ਰਮ ਕਿਰਾਏ ਦੇ ਉੱਪਰ ਆ, ਤੇ ਜਿਹੜੀਆਂ ਇਹਨਾਂ ਕੋਲ ਬਜ਼ੁਰਗ ਮਾਵਾਂ ਵਾਂ, ਭੈਣਾਂ ਵਾਂ, ਲਗਭਗ ਇਹਨਾਂ ਦਾ 80-90 ਇਹਨਾਂ ਕੋਲ ਪੇਸ਼ੈਂਟ ਆ। ਤੇ ਤੁਹਾਨੂੰ ਪਤਾ ਕਿ ਅੱਜ ਕੱਲ ਆਪਣੇ ਘਰੇ ਇੱਕ ਮਾਤਾ ਜਾਂ ਇੱਕ ਬਜ਼ੁਰਗ ਸਾਂਭਣਾ ਬਹੁਤ ਔਖਾ ਹੁੰਦਾ ਵਾ। ਇੱਕ ਬਾਂਹ ਹੋਣ ਦੇ ਬਾਵਜੂਦ ਵੀ ਇਹ ਸਾਰਾ ਪਰਿਵਾਰ, ਇਕੱਲਾ ਵੀਰ ਜੀ ਨਹੀਂ, ਇਹਨਾਂ ਦੇ ਫਾਦਰ, ਇਹਨਾਂ ਦੀ ਮਦਰ, ਇਹਨਾਂ ਦੀ ਮਿਸਿਸ, ਇਹਨਾਂ ਦੀਆਂ ਬੱਚੀਆਂ, ਸਾਰਾ ਪਰਿਵਾਰ ਭਗਤ ਪੂਰਨ ਸਿੰਘ ਜੀ ਦੇ ਦਰਸਾਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਵਾ। ਸੋ ਜਰੂਰ ਇਹਨਾਂ ਨੂੰ ਸਪੋਰਟ ਕਰਿਓ। ਕਿ ਕਈ ਵਾਰੀ ਮੈਂ ਹੁਣ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਦੱਸਦਾ, ਕਈ ਵਾਰੀ ਵਿਚਾਰਿਆਂ ਕੋਲ ਦਵਾਈ ਲਈ ਪੈਸੇ ਨਹੀਂ ਹੁੰਦੇ, ਠੀਕ ਹੈ ਜੀ, ਬਟ ਮੂੰਹ ਦੇ ਉੱਤੇ ਹਮੇਸ਼ਾ ਹੀ ਇਹਨਾਂ ਦੀ ਸਮਾਈਲ ਰਹਿੰਦੀ ਆ। ਇਹ ਮੈਂ ਅੱਜ ਤੋਂ 2 ਸਾਲ ਪਹਿਲਾਂ ਵੀ ਨੋਟ ਕੀਤੀ ਸੀ, ਅੱਜ ਵੀ ਨੋਟ ਕੀਤੀ ਆ। ਕਦੀ ਵੀ ਕਈ ਸਾਡਾ ਜਿਹੜਾ ਆਸ਼ਰਮ ਆ, ਮੇਰੇ ਕੋਲ ਭੈਣਾਂ ਦਾ ਅਰੇਂਜਮੈਂਟ ਨਹੀਂ ਹੈਗਾ। ਮੈਂ ਕਵਲ ਵੀਰ ਨੂੰ ਫੋਨ ਲਾਉਣਾ, ਕਵਲ ਵੀਰੇ ਵੀ ਮੇਰੇ ਕੋਲ ਇੱਕ ਭੈਣ ਵਾ। ਇਹਨਾਂ ਨੇ ਇਹ ਨਹੀਂ ਪੁੱਛਣਾ ਵੀ ਕਿੱਥੋਂ ਲਿਆਂਦੀ ਆ, ਕਦੋਂ ਲਿਆਂਦੀ ਆ, ਕੀ ਆ ਕੀ ਨਹੀਂ, ਠੀਕ ਹੈ ਜੀ। ਜੋ ਵੀ ਇਹਨਾਂ ਦੀ ਚਲੋ ਫਾਰਮੈਲਿਟੀਜ਼ ਉਹ ਪੂਰੀਆਂ ਕਰਨ ਤੋਂ ਬਾਅਦ ਇਹਨਾਂ ਨੇ ਕਦੀ ਵੀ ਇਹ ਨਹੀਂ ਕਿਹਾ ਕਿ ਵੀਰੇ ਮੈਂ ਨਹੀਂ ਰੱਖਣਾ, ਮੇਰੇ ਕੋਲ ਪ੍ਰਬੰਧ ਨਹੀਂ ਹੈਗਾ ਜਾਂ ਮੇਰੇ ਕੋਲ ਫਾਈਨੈਂਸ਼ੀਅਲ ਪਾਵਰ ਨਹੀਂ ਹੈਗੀ। ਬੜੇ ਰੱਬੀ ਰੂਹ ਆ। ਜਿੰਨੇ ਵੀ ਅੱਜ ਕੱਲ੍ਹ ਮੈਂ ਸੁਸਾਇਟੀਆਂ ਵਾਲੇ ਵੇਖੇ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਇਹਨਾਂ ਜਿੰਨਾ ਜਿਹੜਾ ਕਹਿੰਦੇ ਹੁੰਦੇ ਨਾ ਕੋਮਲ ਸੁਭਾਅ, ਇੱਕ ਡਾਊਨ ਟੂ ਅਰਥ ਸੁਭਾਅ, ਇਹਨਾਂ ਤੋਂ ਵੱਧ ਕੇ ਮੈਂ ਕੋਈ ਨਹੀਂ ਵੇਖਿਆ। ਇੱਕ ਸਾਡੇ ਰੱਬ ਵਾ ਜੀ।
ਜੀ, ਅੱਜ ਆਸ਼ਰਮ ਦੇ ਵਿੱਚ ਪਹੁੰਚੇ ਜੋ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਆਸ਼ਰਮ ਦੇ ਵਿੱਚ ਮੈਂ ਤੀਸਰੀ ਕਿ ਚੌਥੀ ਵਾਰੀ ਆਇਆ ਸੱਦੇ ਪੱਤਰ ਤੇ। ਮੈਂ ਇੱਕ ਨਿਮਰਤਾ ਦੀ ਤੁਹਾਨੂੰ ਮੈਂ ਇੱਕ ਮਿਸਾਲ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਕਿ ਕੋਈ ਮੈਸੇਜ ਨਹੀਂ ਆ, ਮੇਰੇ ਵਰਗੇ ਦਾ ਮੈਸੇਜ ਦੇਣਾ ਕੋਈ ਬਣਦਾ ਨਹੀਂ। ਆਂਦੇ ਆ ਕਿ ਜਦੋਂ ਇਹਨਾਂ ਨੇ ਮੈਨੂੰ ਮੈਸੇਜ ਕੀਤਾ, ਸਰਦਾਰ ਕਵਲਜੀਤ ਸਿੰਘ ਨੇ, ਕਵਲਜੀਤ ਸਿੰਘ ਹੋਣਾ ਨੇ ਮੈਸੇਜ ਕੀਤਾ, ਫੋਨ ਕੀਤਾ ਕਿ ਮੈਨੂੰ ਕਿ ਇਸ ਤਰੀਕ ਨੂੰ ਆਪਾਂ ਜਾਣਾ ਵਾ, ਆਉਣਾ ਤੁਸੀਂ। ਤੇ ਮੈਨੂੰ ਭੁੱਲ ਗਿਆ ਚੇਤਾ, ਮੈਂ ਆਪਣੇ ਸਟਾਫ ਨੂੰ ਲਿਖਾਇਆ ਵੀ ਕਿ ਇੰਨੀ ਕੁ ਤਰੀਕ, ਇੰਨੇ ਕੁ ਵਜੇ ਮੈਨੂੰ ਯਾਦ ਕਰਾ ਦਿਓ। ਇਹਨਾਂ ਦਾ ਮੈਨੂੰ ਦੋ ਵਾਰੀ ਫੋਨ ਆ ਗਿਆ ਤੇ ਮੈਨੂੰ ਇਹਨਾਂ ਦੇ ਫੋਨ ਤੇ ਯਾਦ ਆਇਆ ਜੀ।
ਕਿ ਨਿਮਰਤਾ ਦੀ ਪਹੁੰਚ ਵੇਖੋ, ਨਹੀਂ ਤੇ ਆਂਦੇ ਕਿ ਜੇ ਨਹੀਂ ਆਇਆ ਤਾਂ ਨਾ ਸਹੀ, ਸਾਡੇ ਖਾਸ ਕਰ ਮੇਰੇ ਵਰਗੇ ਕਰ ਜਾਂਦੇ ਆ। ਮੈਂ ਇੱਕ ਗੁਰਬਾਣੀ ਦੀ ਇੱਕ ਫਰਮਾਨ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ, ਆਂਦੇ ਕਿ 23ਵੀਂ ਅਸ਼ਟਪਦੀ, 22ਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਆਂਦੀ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਆਂਦੇ ਹੁਕਮ ਬੁੱਝ ਲਾ ਤਾਂ ਤੇਰੀ ਸੇਵਾ ਬਣ ਆਉਣੀ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੈ, ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੈ। ਆਂਦੇ ਆ ਪਹਿਲੀ ਗੱਲ ਤੇ ਗੁਰੂ ਸਾਹਿਬ ਦਾ ਮਨ ਨਹੀਂ ਮੰਨਦਾ ਕਿ ਇਹ ਮੇਰੇ ਯੋਗ ਹੈਗਾ ਕਿ ਨਹੀਂ ਹੈਗਾ, ਪਰ ਤਰਸ ਕਰ ਜਾਣ ਤੇ ਕਰ ਜਾਣਾ। ਅੱਜ ਤਰਸ ਸਾਹਮਣੇ ਵੇਖਿਆ ਵਾ ਇਸ ਸਰਦਾਰ ਸਾਹਿਬ ਹੁਣ ਅੱਜ ਜਿੰਨੇ ਵੀ ਸੁਸਾਇਟੀ ਦੇ ਮੈਂਬਰ ਕੀ ਨਾ ਸੁਸਾਇਟੀ ਦੇ ਜਿਹੜੀਆਂ ਸੁਸਾਇਟੀਆਂ ਆਪੋ ਆਪਣੀਆਂ ਚਲਾਉਂਦੇ ਨੇ ਜਿਹੜੇ ਹਨਾ, ਉਹਦੇ ਵਿੱਚ ਇੱਕ ਚੀਜ਼ ਮੈਂ ਵੇਖੀ ਆ ਕਿ ਜਿਹੜੀ ਸੇਵਾ ਆਂਦੇ ਕਿ ਚੋਰ ਨੂੰ ਚੋਰੀ ਕਰਦਿਆਂ ਨਾ ਵੇਖੋ, ਚੋਰ ਨੂੰ ਕੁੱਟ ਪੈਂਦਿਆਂ ਵੇਖੋ। ਆਂਦੇ ਆ ਸਿੱਖ ਨੂੰ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਨਾ ਵੇਖੋ, ਉਹਦੀ ਸੇਵਾ ਬਾਬਾ ਦੀਪ ਸਿੰਘ ਵਾਂਗੂ ਪ੍ਰਗਟ ਹੁੰਦੀ ਵੇਖੋ ਤੁਸੀਂ। ਉਦੋਂ ਫਿਰ ਜਗਾਰੇ ਲੱਗਦੇ, ਉਦੋਂ ਫਿਰ ਆਸ਼ ਆਸ਼ ਕਰਦੀ, ਉਦੋਂ ਫਿਰ ਹਰ ਕੋਈ ਆਂਦਾ ਕਿ ਮੇਰਾ ਪੁੱਤ ਇਹਦੇ ਵਰਗਾ ਹੋਵੇ। ਫਿਰ ਗੁੜ੍ਹਤੀ ਦਵਾਉਂਦੇ ਆ, ਫਿਰ ਐਸੇ ਐਸੇ ਕਾਰਜ ਕਰ ਜਾਂਦੇ ਆ ਜਿਹੜੇ ਉਹਨਾਂ ਦੇ ਸ਼ੁਭ ਹੱਥਾਂ ਦੇ ਨਾਲ ਕਰਾਉਣਾ ਚੰਗਾ ਸਮਝਦੇ ਹਰ ਕੋਈ ਪਰਿਵਾਰ। ਐਸੇ ਐਸੇ ਵੀਰਾਂ ਦੇ ਲਈ ਨਮਸਕਾਰ ਵਾ, ਜਿਹੜਾ ਕਿ ਮੈਂ ਇਸ ਵੀਰ ਨਾਲ ਗੱਲ ਕਰਨ ਡਿਆ ਹਾਂ ਆਪਣਾ ਰਤਨਦੇਵ ਵੀਰ ਜੀ ਹੋਣਾਂ ਨਾਲ, ਕਿ ਸਾਂਭਣਾ ਬਹੁਤ ਔਖਾ। ਆਂਦੇ ਅਸੀਂ ਤੇ ਕਰਦੇ ਆ ਪਰ ਇਹਨਾਂ ਦੇ ਪੈਰਾਂ ਵਰਗੇ ਨਹੀਂ।
ਬੋਲੇ ਸੋ ਨਿਹਾਲ।
ਆਂਦੇ ਕਰਦੇ ਹੈਗੇ ਆ ਪਰ ਇਹਨਾਂ ਦੇ ਪੈਰਾਂ ਵਰਗੇ ਨਹੀਂ। ਵੇਖ ਲਓ ਆਪ ਸੁਸਾਇਟੀ ਚਲਾਉਂਦੇ ਵੀਰ ਹੁਣ ਤੇ ਬੜੀ ਸੋਹਣੇ ਸੁਚੱਜੇ ਢੰਗ ਦੇ ਨਾਲ ਅਗਲੇ ਨਾਲ ਪੰਗਾ ਲੈ ਲਈਦਾ ਗਿਆ। ਪੰਗਾ ਲੈ ਕੇ ਤੇ ਪਤਾ ਵਾ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਆਉਣੀ ਜੇ ਅਸੀਂ ਕਿਸੇ ਨਾਲ ਪੰਗਾ ਲਵਾਂਗੇ। ਇਹ ਸਾਰਿਆਂ ਨੂੰ ਪਤਾ ਆਂਦੇ ਆ ਕਿ ਜਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ ਹਨਾ, ਉਹ ਬੰਦਿਆਂ ਦੇ ਵਿੱਚੋਂ ਇਹ ਕੁਝ ਸ਼ਖਸੀਅਤਾਂ ਸਾਹਮਣੇ ਨਿਕਲ ਕੇ ਮੇਰੇ ਦਿਲ ਦੇ ਨੇੜੇ ਬਹੁਤ ਜ਼ਿਆਦੀਆਂ ਨੇ। ਅੱਜ ਇਸ ਪਰਿਵਾਰ ਦੇ ਨਾਲ ਲੋਹੜੀ ਮਾਘੀ ਦਾ ਤਿਉਹਾਰ ਜਿਹੜਾ ਵਾ ਉਹ ਮਨਾਉਣ ਦਾ ਸੁਭਾਵ ਮੈਨੂੰ ਆਇਆ ਮੈਂ ਇੱਥੇ, ਤੇ ਇੱਥੇ ਆ ਕੇ ਮੈਨੂੰ ਇੰਨਾ ਜ਼ਿਆਦਾ ਖੁਸ਼ੀ ਹੋਈ ਆ ਕਿ ਮੈਨੂੰ ਕੀ ਕਿ ਜਿਹੜੀਆਂ ਜਿਹੜੀਆਂ ਰੂਹਾਂ ਮੈਨੂੰ ਪਹਿਲੋਂ ਵੀ ਮਿਲੀਆਂ ਨਾ, ਜਦੋਂ ਮੈਂ ਇੱਥੇ ਆਇਆ ਸੀ ਪਹਿਲੋਂ ਦੋ ਤਿੰਨ ਵਾਰੀ ਮੈਨੂੰ ਆਉਣ ਦਾ ਮੌਕਾ ਮਿਲਿਆ ਵਾ, ਉਸ ਮੌਕੇ ਦੇ ਵਿੱਚ ਮੈਨੂੰ ਉਹਨਾਂ ਨੇ ਪਛਾਣ ਲਿਆ, ਮੈਂ ਨਹੀਂ ਪਛਾਣਿਆ। ਤੇ ਮੈਨੂੰ ਆਪਣੇ ਆਪ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਨਾ ਉਸ ਚੀਜ਼ ਦੀ ਕਿ ਮੇਰੇ ਕਹਿਣ ਦਾ ਮਤਲਬ ਕਿ ਮੇਰੇ ਕੋਲ ਹੈਗੇ ਨਹੀਂ, ਲਫ਼ਜ਼ ਨਹੀਂ ਹੈਗੇ। ਇਸੇ ਕਰਕੇ ਤੁਹਾਡੀ ਸਾਰੀਆਂ ਸੰਗਤਾਂ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸੰਗਤਾਂ ਵਸਦੀਆਂ ਨੇ, ਜਿਹੜੇ ਮੈਨੂੰ ਸੁਣ ਰਹੀਆਂ ਨੇ, ਉਹਨਾਂ ਨੂੰ ਮੱਘਰ ਦੀ ਜਿਹੜੀ ਆ ਉਹ ਜਿਹੜੀ ਸੰਗਰਾਂਦ ਉਹ ਸਾਰਿਆਂ ਨੂੰ ਵਧਾਈ ਦੇ ਪਾਤਰ ਜੇ ਸਾਰੇ ਜਣੇ, ਤੇ ਤੁਸੀਂ ਸਾਰੇ ਜਣੇ ਵਧਾਈ ਦੇ ਪਾਤਰ ਜੇ ਜਿਹੜਾ ਇਸ ਇਵੈਂਟ ਦੇ ਵਿੱਚ ਮੇਰੇ ਵਰਗੇ ਪੈਰ ਦੇ ਨਹੁੰ ਨੂੰ ਜਿਹੜਾ ਤੁਸੀਂ ਸੱਦਿਆ ਤੁਸੀਂ ਹਨਾ, ਨਵਾਜਿਆ ਤੁਸੀਂ, ਪਰ ਮੈਂ ਇੰਨਾ ਜੋਗਾ ਹੈਗਾ ਨਹੀਂ ਆ ਜਿੰਨਾ ਜੋਗਾ ਤੁਸੀਂ ਮੈਨੂੰ ਬਣਾ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਅੱਜ ਆਸ਼ਰਮ ਦੇ ਵਿੱਚ ਪਹੁੰਚੋ, ਕੀ ਕਹਿਣਾ ਮੈਂ?
ਸਭ ਤੋਂ ਪਹਿਲਾਂ ਜੀ ਸਰਦਾਰ ਕਵਲਜੀਤ ਸਿੰਘ, ਜਿਹੜੇ ਕਿ ਬੇਆਸਰਾ ਜਿਹੜਾ ਇੱਕ ਆਸ਼ਰਮ ਚਲਾ ਰਹੇ ਨੇ, ਬਹੁਤ ਬਹੁਤ ਧੰਨਵਾਦ ਕਿ ਜਿਹੜੇ ਲਾਵਾਰਸ ਤੇ ਮੰਦਬੁੱਧੀ ਜਿਹੜੇ ਲੋਕ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਉਹਨਾਂ ਨੂੰ ਇਸ ਆਸ਼ਰਮ 'ਚ ਲੈ ਕੇ ਇਹਨਾਂ ਦੀ ਸੇਵਾ ਕਰਦੇ ਆ। ਔਰ ਮੈਂ ਕਹਾਂਗਾ ਕਿ ਅੱਜ ਜਿਹੜੀ ਮੱਘਰ ਦੀ ਸੰਗਰਾਂਦ ਹੈ, ਉਹਦੇ ਵਿੱਚ ਇੱਥੇ ਆ ਕੇ ਇੱਕ ਬਹੁਤ ਵੱਡਾ ਸਾਨੂੰ ਅਸ਼ੀਰਵਾਦ ਇਹਨਾਂ ਤੋਂ ਮਿਲਿਆ ਕਿ ਜਿਹੜੇ ਕਿਸੇ ਲਾਲਚ ਦੇ ਵਿੱਚ, ਹੰਕਾਰ ਦੇ ਵਿੱਚ ਨਹੀਂ ਹੈਗੇ, ਤੇ ਇਸ ਪ੍ਰਮਾਤਮਾ ਦੀ ਬੜੀ ਵੱਡੀ ਦੇਣ ਹੈ ਕਿ ਇਹਨਾਂ ਨੂੰ ਕੋਈ ਹੰਕਾਰ ਜਾਂ ਹਉਮੈ ਨਹੀਂ ਹੈਗੀ, ਜਿਨ੍ਹਾਂ ਦਾ ਸਾਨੂੰ ਅਸ਼ੀਰਵਾਦ ਪ੍ਰਾਪਤ ਹੋਇਆ। ਤੇ ਮੈਂ ਕਹਾਂਗਾ ਕਿ ਆਪਣਾ ਜਿਹੜਾ ਇੱਕ ਪਹਿਲਾ ਦਿਨ ਹੈ ਸਟਾਰਟਿੰਗ ਦਾ, ਜੇ ਇਹਨਾਂ ਦੇ ਅਸ਼ੀਰਵਾਦ ਨਾਲ ਇੱਥੋਂ ਸਟਾਰਟ ਕੀਤਾ ਜਾਵੇ ਤੇ ਮੈਂ ਕਹਿੰਦਾ ਸਾਰਾ ਸਾਲ ਤੁਹਾਡਾ ਬਹੁਤ ਸੋਹਣਾ ਲੰਘੇਗਾ। ਔਰ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਇਹ ਕਰਦੇ ਪਏ ਨੇ ਸਰਦਾਰ ਕਵਲਜੀਤ ਸਿੰਘ, ਇਹਨਾਂ ਨਾਲ ਹੋਰ ਲੋਕਾਂ ਨੂੰ ਵੀ ਇਹਨਾਂ ਵੱਲ ਵੇਖ ਕੇ ਇੱਕ ਸੇਧ ਲੈਣੀ ਚਾਹੀਦੀ ਹੈ ਕਿ ਜਿਹੜਾ ਇਹ ਇੱਕ ਬੇਆਸਰਿਆਂ ਦਾ ਆਸਰਾ ਇਹ ਆਪਣੇ ਚੱਲ ਰਿਹਾ ਸੈਂਟਰ, ਇਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਇਹਨਾਂ ਦੀ ਹੈਲਪ ਕਰਿਆ ਕਰੀਏ। ਜਿਹੜੇ ਵੀ ਸੜਕਾਂ ਤੇ ਲਾਵਾਰਸ, ਜਿਨ੍ਹਾਂ ਨੂੰ ਕੋਈ ਬਿਮਾਰੀ ਲੱਗੀ ਹੈ ਜਾਂ ਉਹਨਾਂ ਨੂੰ ਕੋਈ ਵੈਸੇ ਛੱਡ ਜਾਂਦਾ, ਜਾਂ ਜਿਹੜੇ ਬਜ਼ੁਰਗ ਨੇ, ਉਹਨਾਂ ਦਾ ਇਸ ਆਸ਼ਰਮ ਵਿੱਚ ਆ ਕੇ ਇੱਕ ਹੈਲਪ ਕਰਨੀ ਚਾਹੀਦੀ ਹੈ, ਤਾਂ ਜੋ ਕਵਲਜੀਤ ਸਿੰਘ ਜਿਹੜੇ ਆ, ਇਹਨਾਂ ਵਰਗੇ ਹੋਰ ਜਿਹੜੇ ਆਸ਼ਰਮ ਚੱਲ ਰਹੇ ਨੇ, ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਬੜਾ ਸਮਾਜ ਖੜਾ ਤੇ ਮੇਰੀਆਂ ਬਾਹਾਂ ਮੇਰੇ ਸਾਰੇ ਸਮਾਜ ਵਿੱਚ ਹੈਗੀਆਂ ਨੇ। ਔਰ ਖਾਸ ਕਰਕੇ ਜਿਹੜੇ ਅਸੀਂ ਕਹਿ ਰਹੇ ਹਾਂ ਕਿ ਆਸ਼ਰਮ ਜ਼ਿਆਦਾ ਹੋਣੇ ਚਾਹੀਦੇ ਆ, ਪਰ ਮੈਂ ਕਹਾਂਗਾ ਆਪਣੇ ਵੱਡੇ ਮਾਂ ਪਿਓ ਦੀ ਜੇ ਸੇਵਾ ਕੀਤੀ ਜਾਵੇ ਤੇ ਸਾਡਾ ਗੁਰਦੁਆਰਾ, ਸਾਡਾ ਪਵਿੱਤਰ ਜਗ੍ਹਾ ਉਹੀ ਆ ਕਿ ਜੇ ਆਪਣੇ ਘਰ ਦੇ ਵਿੱਚ ਹੀ ਆਪਾਂ ਆਪਣੇ ਮਾਂ ਪਿਓ ਦੀ ਸੇਵਾ ਕੀਤੀ ਜਾਏ, ਤਾਂ ਜੋ ਇਹੋ ਜਿਹੇ ਆਸ਼ਰਮ ਬਣਾਉਣ ਦੀ ਲੋੜ ਨਾ ਪਵੇ ਤੇ ਸਮਾਜ ਨੂੰ ਇਹਨਾਂ ਆਸ਼ਰਮਾਂ ਤੋਂ ਇੱਕ ਕੰਨੀ ਕਤਰਾਉਣੀ ਪੈ ਜਾਏ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵੇਖੋ ਜੀ, ਅਸੀਂ ਜਿਸ ਤਰ੍ਹਾਂ ਇਹ ਜਿਹੜੇ ਵੱਡੇ ਬਜ਼ੁਰਗ ਨੇ, ਇਹਨਾਂ ਦਾ ਬੜਾ ਵੱਡਾ ਆਸ਼ੀਰਵਾਦ ਹੈ ਕਿ ਜੇ ਘਰਾਂ ਦੇ ਵਿੱਚ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਕਰ ਲਈਏ ਤਾਂ ਸਭ ਤੋਂ ਵੱਡੀ ਸੇਵਾ ਇਹੀ ਆ। ਮੈਂ ਕਹਾਂਗਾ ਕਿ ਬਾਹਰ ਗੁਰਦੁਆਰਿਆਂ 'ਚ ਜਾ ਕੇ, ਮੰਦਿਰਾਂ 'ਚ ਜਾ ਕੇ ਸੇਵਾ ਕਰਨ ਦੀ ਬਜਾਏ ਆਪਣੇ ਵੱਡੇ ਬਜ਼ੁਰਗਾਂ ਦੀ ਸੇਵਾ ਕਰ ਲਓ ਤੇ ਉਹ ਜਿਹੜਾ ਬਹੁਤ ਵੱਡਾ ਆਸ਼ੀਰਵਾਦ ਹੈ ਗੁਰੂ ਘਰ ਦਾ ਸਾਡੇ ਜਿਹੜਾ ਉਹ ਸਾਨੂੰ ਆਸ਼ੀਰਵਾਦ ਮਿਲਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਕਵਲਜੀਤ ਹੋਣਾਂ ਭਾਈ ਤੇ ਚੜ੍ਹਦੀ ਕਲਾ ਕਰੋ, ਕਿਰਪਾ ਕਰੋ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਬਾ ਜੀ, ਮੈਂ ਕਹਿਣਾ ਚਾਹੁੰਦਾ ਕਿ ਮੇਰੀ ਕਟਿੰਗ ਸੀ, ਠੀਕ ਆ, ਤੇ ਮੇਰੇ ਨਾਲ ਕਵਲਜੀਤ ਭਾਈ ਸਾਹਿਬ ਨਾਲ ਮੇਲ ਹੋਇਆ ਮੇਰਾ, ਤੇ ਇਹਨਾਂ ਦੀ ਬਦੌਲਤ ਅੱਜ ਇੱਥੋਂ ਤੱਕ ਪਹੁੰਚੇ। ਮਹਾਰਾਜ ਸੱਚੇ ਪਾਤਸ਼ਾਹ, ਆਪਣੇ ਸਰਪੰਚ ਸਾਹਿਬ ਦੀ ਕਿਰਪਾ ਵੀ ਸੀ ਤੇ ਆਪਣੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਔਰ ਆਗੇ ਬਾਬਾ ਜੀ ਆਪਣੇ ਰਤਨਦੇਵ ਭਾਈ, ਇਹਨਾਂ ਦੀ ਵੀ ਬੜੀ ਕਿਰਪਾ ਵਾ, ਚਲੋ ਮਾਲਕ ਦੀ, ਬਹੁਤ ਸੇਵਾ ਕਰ ਰਹੇ ਆ ਇਸ ਟਾਈਮ, ਚਾਹੀਦਾ ਵੀ ਆ ਤੁਹਾਨੂੰ ਪਤਾ। ਤੇ ਆਪਣੇ ਵੱਧ ਤੋਂ ਵੱਧ ਕਵਲਜੀਤ ਭਾਈ ਦੀ ਸਪੋਰਟ ਕੀਤੀ ਜਾਵੇ। ਮਹਾਰਾਜ ਚੜ੍ਹਦੀ ਕਲਾ ਕਰੇ, ਇਹਨਾਂ ਦੀ ਕਿਰਪਾ ਕਰੇ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਮੈਸੇਜ ਦੇਣਾ ਚਾਹੁੰਦੇ ਆ, ਆਸ਼ਰਮ ਦੇ ਵਿੱਚ ਪਹੁੰਚੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਜਿੱਥੇ ਆਪਾਂ ਆਪਣੇ ਸਾਰੀ ਫੈਮਿਲੀ ਮੈਂਬਰਾਂ ਨਾਲ ਲੋਹੜੀ ਮਨਾ ਕੇ, ਸਾਰੇ ਜਿੱਥੇ ਆਪਣੇ ਰਿਸ਼ਤੇਦਾਰਾਂ ਨਾਲ ਲੋਹੜੀ ਮਨਾਉਂਦੇ ਆ, ਬਾਬਾ ਜੀ ਨੇ ਉਹਨਾਂ ਨਾਲ ਅਸੀਂ ਅੱਜ ਪਹਿਲੀ ਵਾਰੀ ਲੋਹੜੀ ਮਨਾ ਰਹੇ ਹਾਂ, ਜਿੱਥੇ ਰੋਡ ਸਾਈਡ ਤੇ ਲਵਾਰਿਸ ਰੂਹਾਂ ਜਿਹੜੀਆਂ ਕੱਢੀਆਂ ਹੋਈਆਂ, ਦੁਕਾਰੀਆਂ ਹੋਈਆਂ, ਜਿਹਨੂੰ ਆਪਣੇ ਵੱਲ ਪਰਿਵਾਰ ਵੀ ਨਕਾਰ ਦਿੰਦੇ ਨੇ, ਉਹਨਾਂ ਨੂੰ ਅੱਜ ਨੱਚਦੇ ਵੇਖਿਆ, ਲੋਹੜੀ ਮਨਾਉਂਦੇ ਵੇਖਿਆ, ਜਿਹੜੀ ਮਨ ਨੂੰ ਖੁਸ਼ੀ ਮਿਲੀ ਨਾ, ਸ਼ਾਇਦ ਕਿਤੇ ਮੁੱਲ ਨਹੀਂ ਮਿਲਣੀ। ਜੇ ਅਸਲ ਭਗਤ ਪੂਰਨ ਸਿੰਘ ਦੇ ਵਾਰਸ ਕਹੇ ਜਾਣ ਨਾ, ਸਰਦਾਰ ਕਵਲਜੀਤ ਸਿੰਘ ਜੀ ਨੇ। ਮੁਬਾਰਕ ਦੇਣਾ ਚਾਹਾਂਗਾ ਇਹਨਾਂ ਨੂੰ ਕਿ ਰੱਬ ਨੇ ਇਹਨਾਂ ਨੂੰ ਐਸੇ ਰਾਹ ਪਾਇਆ ਵਾ। ਧੰਨ ਨੇ ਉਹ ਫੈਮਿਲੀ ਵੀ ਜਿਹੜੀ ਇਹਨਾਂ ਦਾ ਪੂਰੀ ਸਪੋਰਟ ਕਰਦੀ ਹੈ, ਜਿਹੜਾ ਦਿਨ ਨਹੀਂ ਵੇਖਦੇ, ਰਾਤ ਨਹੀਂ ਵੇਖਦੇ, ਜਦੋਂ ਹਮੇਸ਼ਾ ਇੱਕ ਆਵਾਜ਼ ਦਿੰਦੇ ਕਿ ਯਾਰ ਆਪਾਂ ਨੂੰ ਮਾਈ ਬਾਪ ਮਰੀਜ਼ ਦੀ ਲੋੜ ਪਈ, ਸੜਕ ਤੇ ਰਾਤ ਕੱਟ ਰਿਹਾ, ਬਾਰਿਸ਼ ਤੇ ਠੰਡ 'ਚ ਗਿੱਲਾ ਹੋ ਰਿਹਾ, ਉਸੇ ਟਾਈਮ ਬਾਬਾ ਜੀ ਨਾ ਨਹੀਂ ਕਰਦੇ। ਬਾਬੇ ਕਹਿੰਦੇ ਤੁਸੀਂ ਸਾਡੇ ਆਸ਼ਰਮ 'ਚ ਲੈ ਕੇ ਆਓ। ਉਸੇ ਟਾਈਮ ਬਾਬਾ ਜੀ ਇੱਕ ਫੋਨ ਕਾਲ ਤੇ, ਫੋਨ ਕਾਲ ਵੀ ਇੱਥੇ ਆ ਕੇ ਕਰੀਦਾ, ਬਾਬਾ ਜੀ ਤੁਹਾਡੇ ਆਸ਼ਰਮ 'ਚ ਆ ਗਏ ਆ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਜਿਹੜਾ ਹਮੇਸ਼ਾ ਸਪੋਰਟ ਕਰਦੇ ਨੇ। ਜਿਹੜੇ ਇੰਨੀ ਪਰਿਵਾਰ, ਇੱਕ ਪਰਿਵਾਰ ਦੇ ਮੈਂਬਰ ਹੋਵੇ ਨਾ, ਸਾਂਭਣਾ ਬੜਾ ਮੁਸ਼ਕਲ ਹੋ ਜਾਂਦਾ। ਇੱਥੇ 70-80 ਰੂਹਾਂ ਨੂੰ ਸਾਂਭ ਰਹੇ ਨੇ, ਬਹੁਤ ਔਖਾ ਹੋ ਜਾਂਦਾ। ਜ਼ਰੂਰ ਬਾਬਾ ਜੀ ਦਾ ਸਾਥ ਦੇਣਾ ਚਾਹੀਦਾ। ਜਿੱਦਾਂ ਸਾਡੇ ਵੀਰ ਨੇ ਕਿਹਾ ਕਿ ਆਪਾਂ ਨੂੰ ਸਾਰੇ ਸਪੋਰਟ ਕਰਦੇ ਨੇ, ਆਪਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹਾਂ, ਪਰ ਇਹ ਸੋਸ਼ਲ ਮੀਡੀਆ ਤੇ ਕਦੀ ਆਉਂਦੇ ਹੀ ਨਹੀਂ। ਜ਼ਰੂਰ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਬਾਬਾ ਜੀ ਦਾ। ਮੈਂ ਫੇਸਬੁੱਕ ਤੇ ਕਹਿ ਕਹਿ ਕੇ ਵੀਡੀਓ ਪਾਈ ਦੀ, ਬਾਬਾ ਜੀ ਵੀਡੀਓ ਪਾਓ। ਜੇ ਆਪਾਂ ਨੂੰ ਚਾਰ ਬੰਦੇ, ਲੋਕੀ ਨਾ ਚੰਗਿਆਈ ਵੇਖਣਾ ਪਸੰਦ ਨਹੀਂ ਕਰਦੇ ਅੱਜਕੱਲ੍ਹ, ਸ਼ੋਅ ਆਫ ਕਰਨਾ ਚਾਹੀਦਾ, ਚੰਗਿਆਈ ਦਾ ਵੀ ਸ਼ੋਅ ਆਫ ਕਰਨਾ ਚਾਹੀਦਾ, ਤਾਂ ਲੋਕੀ ਇਹਨਾਂ ਨੂੰ ਹੋਰ ਆ ਕੇ ਵੱਧ ਚੜ੍ਹ ਕੇ ਹਿੱਸਾ ਦੇਣ, ਸਾਥ ਦੇਣ, ਜੋ ਜਿਹੜੇ ਹੋਰ ਵੀ ਲੋੜਵੰਦ ਪਰਿਵਾਰਾਂ ਦੀ ਮਦਦ ਹੋ ਸਕੇ।
ਮੈਂ ਨਾ ਤੁਹਾਡੇ ਚੈਨਲ ਤੋਂ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ, ਕਿਉਂਕਿ ਜਿਵੇਂ ਵੀਰ ਜੀ ਆ, ਗੁਰਪ੍ਰੀਤ ਵੀਰ ਜੀ ਆ ਜਾਂ ਕੋਈ ਵੀ ਆ, ਅਸੀਂ ਇਹ ਚੀਜ਼ਾਂ ਨੂੰ ਗਰਾਊਂਡ ਲੈਵਲ ਤੇ ਵੇਖ ਰਹੇ ਹਾਂ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਹਰ ਘਰ ਦੇ ਵਿੱਚ ਘੱਟ ਤੋਂ ਘੱਟ ਇੱਕ ਧੀ ਬਹੁਤ ਜ਼ਰੂਰੀ ਆ। ਜੇ ਨਹੀਂ ਹੈਗੀ ਤਾਂ ਗੋਦ ਲੈ ਲਓ, ਕਿਉਂਕਿ ਸਾਡੇ ਕੋਲ ਜਿਹੜੇ ਆਸ਼ਰਮਾਂ ਦੇ ਵਿੱਚ ਜ਼ਿਆਦਾਤਰ ਵੀਰ ਭਰਾ ਵਾ ਨਾ, ਉਹ ਉਹ ਨੇ ਜਿਨ੍ਹਾਂ ਦੀਆਂ ਧੀਆਂ ਨਹੀਂ ਹੈਗੀਆਂ। ਪੰਜ ਪੰਜ ਪੁੱਤਾਂ ਵਾਲੇ, ਚਾਰ ਚਾਰ ਪੁੱਤਾਂ ਵਾਲੇ ਮੇਰੇ ਕੋਲ ਆਸ਼ਰਮ ਦੇ ਵਿੱਚ ਹੈਗੇ ਆ। ਪਰ ਮੇਰੇ ਕੋਲ 10 ਚੋਂ ਇੱਕ ਅੱਧਾ ਕੇਸ ਭਾਵੇਂ ਕਦੀ ਆਏ ਵੀ ਜਿਹਦੀ ਧੀ ਹੋਵੇ ਤੇ ਉਹ ਬਾਪੂ ਰੋਲਣ ਡਿਆ ਹੋਵੇ। ਸੋ ਜੇ ਨਹੀਂ ਵੀ ਧੀ ਹੈਗੀ ਤੇ ਗੋਦ ਲੈ ਲਿਓ, ਪਰ ਕੁੱਖਾਂ 'ਚ ਨਾ ਮਾਰਿਓ। ਆਉਣ ਵਾਲੇ ਸਮੇਂ ਦੇ ਵਿੱਚ ਧੀਆਂ ਤੁਹਾਡੇ ਵਾਸਤੇ ਤੁਹਾਡੇ ਬੁਢਾਪੇ ਦੀ ਲਾਠੀ ਦਾ ਸਹਾਰਾ ਬਣਨਗੀਆਂ। ਕਹਿੰਦੇ ਹੁੰਦੇ ਨਾ ਵੀ ਪੁੱਤ ਸਹਾਰਾ ਬਣ ਗਏ, ਨਹੀਂ, ਸਮਾਂ ਹੁਣ ਬਹੁਤ ਇਹੋ ਜਿਹਾ ਹੋ ਗਿਆ ਵਾ, ਧੀਆਂ ਸਹਾਰਾ ਬਣਨਗੀਆਂ। ਧੀਆਂ ਨੂੰ ਕਤਲ ਨਾ ਕਰਿਓ, ਧੀਆਂ ਨੂੰ ਜ਼ਰੂਰ ਅਪਣਾਇਓ। ਇੰਨੀ ਕੁ ਬੇਨਤੀ।
ਹਾਂਜੀ ਭਾਈ, ਆਸ਼ਰਮ ਦੇ ਵਿੱਚ ਅੱਜ ਪਹੁੰਚੇ, ਕੀ ਕਹਿਣਾ ਤੁਹਾਡਾ? ਦੇਖੋ ਜੀ, ਆਸ਼ਰਮ ਦੇ ਵਿੱਚ ਆ ਕੇ ਸਾਨੂੰ ਤੇ ਇੱਕ ਜਿਹੜੀ ਰੂਹ ਨੂੰ ਜਿਹੜਾ ਸਕੂਨ ਆ, ਇੱਕ ਉਹ ਮਿਲ ਜਾਂਦਾ ਸਾਨੂੰ। ਇੱਕ ਜਿਹੜੀ ਅਸੀਂ ਦੇ ਆਤਮਿਕ ਜਿਹੜੀ ਇੱਕ ਸ਼ਾਂਤੀ ਜਿਹੜੀ ਹੁੰਦੀ ਆ, ਸਾਨੂੰ ਤੇ ਇੱਥੇ ਆ ਕੇ ਮਿਲਦੀ। ਇਹਨਾਂ ਦੀਆਂ ਜਿਹੜੀਆਂ ਰੱਬੀ ਰੂਹਾਂ ਜਿਹੜੀਆਂ ਇੱਥੇ ਵਿਰਾਜਮਾਨ ਹੋਈਆਂ ਆ, ਜਿਨ੍ਹਾਂ ਦੀ ਕਿ ਮਤਲਬ ਅਸੀਂ ਵੇਖ ਕੇ ਇਹਨਾਂ ਨੂੰ ਖੁਸ਼ ਹੋ ਜਾਂਦੇ। ਇੱਕ ਸਾਡਾ ਮਨ, ਇੱਕ ਸਾਡੇ ਯਾਰ ਸੱਜਣ ਜਿਹੜੇ ਨਾਲ ਆਉਂਦੇ ਆ। ਹਰ ਇੱਕ ਕੋਲ ਅੱਜ ਕੱਲ੍ਹ ਦਾ ਜਿੱਦਾਂ ਦਾ ਟਾਈਮ ਆ, ਸਮਾਂ ਬਿਲਕੁਲ ਹੀ ਨਹੀਂ ਹੈਗਾ, ਇੱਕ ਸਮਾਂ ਨਹੀਂ ਹੈਗਾ। ਇੱਕ ਇਦਾਂ ਦੇ ਦਿਨ ਤਿਉਹਾਰ ਤੇ ਘਰ ਦੇ ਜਾਂ ਘਰੋਂ ਬਾਹਰ ਨਿਕਲਣਾ ਜਾਂ ਘਰ ਤੋਂ ਇੱਕ ਵੱਖਰਾ ਇੱਕ ਟਾਈਮ ਕੱਢ ਕੇ ਆਉਣਾ ਇਹੋ ਜਿਹੀ ਜਗ੍ਹਾਵਾਂ ਤੇ ਸਥਾਨ ਤੇ, ਇਹ ਬਹੁਤ ਹੀ ਵੱਡੀ ਗੱਲ ਆ। ਇੱਕ ਸਾਨੂੰ ਆ ਕੇ ਸਾਨੂੰ ਆਪ ਨੂੰ ਖੁਦ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਕਿਸੇ ਗਲਤ ਜਗ੍ਹਾ ਟਾਈਮ ਨਹੀਂ ਦੇਣ ਡਏ।
ਇੱਕ ਗਲਤ ਜਗ੍ਹਾ ਨਹੀਂ ਟਾਈਮ ਦਿੱਤਾ, ਅਸੀਂ ਸਹੀ ਜਗ੍ਹਾ ਟਾਈਮ ਦਿੱਤਾ ਆ। ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਤੇ ਬਾਕੀ ਕਵਲਜੀਤ ਭਾਈ ਜੋ ਸਾਡੇ ਬਹੁਤ ਹੀ ਦਿਲੋਂ ਸਤਿਕਾਰ ਹੈ ਇਹਨਾਂ ਲਈ, ਬਹੁਤ ਵੱਡਾ ਉਪਰਾਲਾ ਕਰਨ ਡਏ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਹੋਰ ਵੀ ਅਗਾੜੀ। ਤੇ ਇੱਕ ਸਾਡੇ ਆ ਜਗਜੀਤ ਸਿੰਘ ਮਰਹਾਨਾ ਜੀ, ਇਹਨਾਂ ਦਾ ਵੀ ਬਹੁਤ, ਇਹ ਵੀ ਰੱਬੀ ਰੂਹ ਹੀ ਆ ਇੱਕ।
ਹਾਂਜੀ ਭਾਜੀ, ਅੱਜ ਆਸ਼ਰਮ ਦੇ ਵਿੱਚ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਲੋਹੜੀ ਮਾਘੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਆ ਇੱਥੇ ਬੇਆਸਰਿਆਂ ਦਾ ਆਸਰਾ ਵੈਲਫੇਅਰ ਸੁਸਾਇਟੀ, ਜੋ ਕਿ ਭਾਈ ਸਾਹਿਬ ਚਲਾ ਰਹੇ ਨੇ, ਤੇ ਬਹੁਤ ਖੁਸ਼ੀ ਹੋਈ ਭਾਈ ਸਾਹਿਬ ਆਪ ਜੀ ਦੇ ਅੱਜ ਪ੍ਰੋਗਰਾਮ ਨੂੰ ਅਟੈਂਡ ਕਰਕੇ, ਜਿੱਥੇ ਰੱਬੀ ਰੂਹਾਂ ਜਿਹੜੀਆਂ ਸੜਕਾਂ ਤੇ ਭਟਕ ਰਹੀਆਂ ਸੀਗੀਆਂ, ਥਾਂ ਥਾਵਾਂ ਤੇ ਭਟਕ ਰਹੀਆਂ, ਤੁਹਾਡੀਆਂ ਅਕਸਰ ਅਸੀਂ ਵੀਡੀਓ ਦੇਖਦੇ ਰਹਿੰਦੇ ਆ। ਤੇ ਅੱਜ ਇੱਥੇ ਆ ਕੇ ਵਾਕਈ ਬਹੁਤ ਮਨ ਨੂੰ ਸਕੂਨ ਮਿਲਿਆ ਕਿ ਇਸ ਤਰ੍ਹਾਂ ਦੇ ਸਾਡੇ ਰੱਬੀ ਰੂਹਾਂ ਵੀ ਹੈਗੀਆਂ ਜਿਹੜੀਆਂ ਇਸ ਤਰ੍ਹਾਂ ਦੇ ਸੋਹਣੇ ਕਾਰਜ ਕਰਦੀਆਂ। ਨਾਲ ਹਰਪ੍ਰੀਤ ਹਿੰਮਤ ਭਾਜੀ ਨੇ, ਇਹ ਵੀ ਹਿੰਮਤ NGO ਚਲਾ ਰਹੇ ਨੇ, ਇਹ ਵੀ ਬਹੁਤ ਸੋਹਣਾ ਉਪਰਾਲਾ ਕਰਦੇ ਆ। ਜਗਜੀਤ ਸਿੰਘ ਜੀ, ਇਹਨਾਂ ਨੂੰ ਤੁਸੀਂ ਅਕਸਰ ਹੀ ਵੀਡੀਓ ਵਿੱਚ ਦੇਖਦੇ ਹੋਵੋਗੇ, ਇਹ ਵੀ ਭਾਈ ਸਾਹਿਬ ਬਹੁਤ ਸੋਹਣਾ ਉਪਰਾਲਾ ਕਰਦੇ ਆ, ਅਕਸਰ ਹੀ ਇਹਨਾਂ ਨੂੰ ਦੇਖਦੇ ਰਹੀਦਾ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਜਦੋਂ ਭਈਏ ਬਣਾ ਕੇ ਰੱਖਿਆ ਜਾਂਦਾ, ਸੰਗਲੀਆਂ ਪਾ ਕੇ, ਤੁਸੀਂ ਉਹ ਵੀਡੀਓ ਵਗੈਰਾ ਕਈ ਪਾਉਂਦੇ ਹੋ ਨਾ, ਤੇ ਉਹ ਬਹੁਤ ਸੋਹਣਾ ਉਪਰਾਲਾ ਆ। ਲੇਕਿਨ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾਉਣ ਸਾਰੀਆਂ ਨਾਲ ਦੇ ਨਾਲ ਜੋ ਵੀ ਰੂਹਾਂ ਇੱਥੇ ਬੈਠੀਆਂ ਹੋਈਆਂ। ਤੁਸੀਂ ਦੇਖੋ ਇਹਨਾਂ ਚਿਹਰਿਆਂ ਦੇ ਵਿੱਚ ਅੱਜ ਜਿਹੜੀ ਖੁਸ਼ੀ ਵੇਖਣ ਨੂੰ ਮਿਲੀ ਹੈ, ਤੇ ਅੱਜ ਭੰਗੜੇ ਅਸੀਂ ਨਾਲ ਪਾਏ ਆ ਇਹਨਾਂ ਦੇ ਨਾਲ। ਤੇ ਇਹ ਜਿਹੜੇ ਕਾਰਜ ਆ ਇਸ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਜੋ ਚੱਲ ਰਹੇ ਆ, ਅਸੀਂ ਅਕਸਰ ਹੀ ਦੇਖਦੇ ਆ ਬਈ ਰੱਬੀ ਰੂਹਾਂ ਕਈ ਨੇ ਜਿਹੜੀਆਂ ਇਸ ਤਰ੍ਹਾਂ ਦੇ ਸੋਹਣੇ ਕਾਰਜ ਕਰ ਰਹੀਆਂ। ਇੱਕ ਚੀਜ਼ ਹੋਰ ਭਾਜੀ ਦੀ ਮੈਂ ਵਿਖਾਊਂਗਾ ਜਿਹੜੀ ਮੇਨ ਆ। ਆਓ ਭਾਈ ਸਾਹਿਬ, ਆ ਤੁਸੀਂ ਦੇਖੋ, ਸਾਡੇ ਦੋ ਦੋ ਹੱਥ ਨੇ, ਠੀਕ ਹੈ, ਮਹਾਰਾਜ ਨੇ ਸਭ ਕੁਝ ਦਿੱਤਾ ਆ। ਆ ਤੁਸੀਂ ਦੇਖੋ, ਵੀਰ ਜੀ ਵਿਕਲਾਂਗ ਨੇ, ਪਰ ਇੰਨੀ ਸੋਹਣਾ ਕਾਰਜ ਕਰਨਾ ਇਸ ਅਵਸਥਾ ਦੇ ਵਿੱਚ, ਮੈਂ ਕਿਹਾ ਵੀ ਸਲਾਮ ਹੀ ਹੈ। ਤੇ ਇਸੇ ਖੁਸ਼ੀ ਦੇ ਵਿੱਚ ਬੋਲੇ ਸੋ ਨਿਹਾਲ।
ਜੀ, ਅੱਜ ਆਸ਼ਰਮ ਦੇ ਵਿੱਚ ਪਹੁੰਚੇ ਜੋ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਆਸ਼ਰਮ ਦੇ ਵਿੱਚ ਮੈਂ ਤੀਸਰੀ ਕਿ ਚੌਥੀ ਵਾਰੀ ਆਇਆ। ਸੱਦੇ ਪੱਤਰ ਤੇ ਮੈਂ ਇੱਕ ਨਿਮਰਤਾ ਦੀ ਤੁਹਾਨੂੰ ਮੈਂ ਇੱਕ ਮਿਸਾਲ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਕਿ ਕੋਈ ਮੈਸੇਜ ਨਹੀਂ ਆ, ਮੇਰੇ ਵਰਗੇ ਦਾ ਮੈਸੇਜ ਦੇਣਾ ਕੋਈ ਬਣਦਾ ਨਹੀਂ। ਆਂਦੇ ਆ ਕਿ ਜਦੋਂ ਇਹਨਾਂ ਨੇ ਮੈਨੂੰ ਮੈਸੇਜ ਕੀਤਾ, ਸਰਦਾਰ ਕਵਲਜੀਤ ਸਿੰਘ ਨੇ, ਕਵਲਜੀਤ ਸਿੰਘ ਹੋਣਾਂ ਨੇ ਮੈਸੇਜ ਕੀਤਾ, ਫੋਨ ਕੀਤਾ ਕਿ ਮੈਨੂੰ ਕਿ ਇਸ ਤਰੀਕ ਨੂੰ ਆਪਾਂ ਜਾਣਾ ਵਾ, ਆਉਣਾ ਤੁਸੀਂ। ਤੇ ਮੈਨੂੰ ਭੁੱਲ ਗਿਆ ਚੇਤਾ, ਮੈਂ ਆਪਣੇ ਸਟਾਫ ਨੂੰ ਲਿਖਾਇਆ ਵੀ ਕਿ ਇੰਨੀ ਕੁ ਤਰੀਕ, ਇੰਨੇ ਕੁ ਵਜੇ ਮੈਨੂੰ ਯਾਦ ਕਰਾ ਦਿਓ। ਇਹਨਾਂ ਦਾ ਮੈਨੂੰ ਦੋ ਵਾਰੀ ਫੋਨ ਆ ਗਿਆ ਤੇ ਮੈਨੂੰ ਇਹਨਾਂ ਦੇ ਫੋਨ ਤੇ ਯਾਦ ਆਇਆ ਜੀ ਕਿ ਨਿਮਰਤਾ ਦੀ ਪਹੁੰਚ ਵੇਖੋ, ਨਹੀਂ ਚਾਹੁੰਦੇ ਕਿ ਜੇ ਨਹੀਂ ਆਇਆ ਤਾਂ ਨਾ ਸਹੀ, ਸਾਡੇ ਖਾਸ ਕਰ ਮੇਰੇ ਵਰਗੇ ਕਰ ਦਿੰਦੇ ਆ।
ਮੈਂ ਇੱਕ ਗੁਰਬਾਣੀ ਦੀ ਇੱਕ ਫਰਮਾਨ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ। ਆਂਦੇ ਕਿ 23ਵੀਂ ਅਸ਼ਟਪਦੀ, 22ਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਆਂਦੀ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਆਂਦੇ ਹੁਕਮ ਬੁੱਝ ਲਾ ਤਾਂ ਤੇਰੀ ਸੇਵਾ ਬਣ ਆਉਣੀ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੈ, ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੈ। ਆਂਦੇ ਆ ਪਹਿਲੀ ਗੱਲ ਤੇ ਗੁਰੂ ਸਾਹਿਬ ਦਾ ਮਨ ਨਹੀਂ ਮੰਨਦਾ ਕਿ ਇਹ ਮੇਰੇ ਯੋਗ ਹੈਗਾ ਕਿ ਨਹੀਂ ਹੈਗਾ, ਪਰ ਤਰਸ ਕਰ ਜਾਣ ਤੇ ਕਰ ਜਾਣਾ। ਅੱਜ ਤਰਸ ਸਾਹਮਣੇ ਵੇਖਿਆ ਵਾ ਇਸ ਸਰਦਾਰ ਸਾਹਿਬ ਹੁਣ। ਅੱਜ ਜਿੰਨੇ ਵੀ ਸੁਸਾਇਟੀ ਦੇ ਮੈਂਬਰ ਕੀ ਨਾ ਸੁਸਾਇਟੀ ਦੇ ਜਿਹੜੀਆਂ ਸੁਸਾਇਟੀਆਂ ਆਪੋ ਆਪਣੀਆਂ ਚਲਾਉਂਦੇ ਨੇ ਜਿਹੜੇ ਹਨਾ, ਉਹਦੇ ਵਿੱਚ ਇੱਕ ਚੀਜ਼ ਮੈਂ ਵੇਖੀ ਆ ਕਿ ਜਿਹੜੀ ਸੇਵਾ ਆਂਦੇ ਕਿ ਚੋਰ ਨੂੰ ਚੋਰੀ ਕਰਦਿਆਂ ਨਾ ਵੇਖੋ, ਚੋਰ ਨੂੰ ਕੁੱਟ ਪੈਂਦੇ ਵੇਖੋ। ਆਂਦੇ ਆ ਸਿੱਖ ਨੂੰ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਨਾ ਵੇਖੋ, ਉਹਦੀ ਸੇਵਾ ਬਾਬਾ ਦੀਪ ਸਿੰਘ ਵਾਂਗੂ ਪ੍ਰਗਟ ਹੁੰਦੀ ਵੇਖੋ ਤੁਸੀਂ। ਉਦੋਂ ਫਿਰ ਜਗਾਰੇ ਲੱਗਦੇ, ਉਦੋਂ ਫਿਰ ਆਸ਼ ਆਸ਼ ਕਰਦੀ, ਉਦੋਂ ਫਿਰ ਹਰ ਕੋਈ ਆਂਦਾ ਕਿ ਮੇਰਾ ਪੁੱਤ ਇਹਦੇ ਵਰਗਾ ਹੋਵੇ। ਫਿਰ ਗੁੜ੍ਹਤੀ ਦਵਾਉਂਦੇ ਆ, ਫਿਰ ਐਸੇ ਐਸੇ ਕਾਰਜ ਕਰ ਜਾਂਦੇ ਆ ਜਿਹੜੇ ਉਹਨਾਂ ਦੇ ਸ਼ੁਭ ਹੱਥਾਂ ਦੇ ਨਾਲ ਕਰਾਉਣਾ ਚੰਗਾ ਸਮਝਦੇ ਹਰ ਕੋਈ ਪਰਿਵਾਰ। ਐਸੇ ਐਸੇ ਵੀਰਾਂ ਦੇ ਲਈ ਨਮਸਕਾਰ ਵਾ, ਜਿਹੜਾ ਕਿ ਮੈਂ ਇਸ ਵੀਰ ਨਾਲ ਗੱਲ ਕਰਨ ਡਿਆ ਹਾਂ ਆਪਣਾ ਰਤਨਦੇਵ ਵੀਰ ਜੀ ਹੋਣਾਂ ਨਾਲ, ਕਿ ਸਾਂਭਣਾ ਬਹੁਤ ਔਖਾ। ਆਂਦੇ ਅਸੀਂ ਤੇ ਕਰਦੇ ਆ ਪਰ ਇਹਨਾਂ ਦੇ ਪੈਰਾਂ ਵਰਗੇ ਨਹੀਂ।
ਬੋਲੇ ਸੋ ਨਿਹਾਲ।
ਆਂਦੇ ਕਰਦੇ ਹੈਗੇ ਆ ਪਰ ਇਹਨਾਂ ਦੇ ਪੈਰਾਂ ਵਰਗੇ ਨਹੀਂ। ਵੇਖ ਲਓ ਆਪ ਸੁਸਾਇਟੀ ਚਲਾਉਂਦੇ ਵੀਰ ਤੇ ਬੜੀ ਸੋਹਣੇ ਸੁਚੱਜੇ ਢੰਗ ਦੇ ਨਾਲ ਅਗਲੇ ਨਾਲ ਪੰਗਾ ਲੈ ਲਈਦਾ ਗਿਆ। ਪੰਗਾ ਲੈ ਕੇ ਤੇ ਪਤਾ ਵਾ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਆਉਣੀ ਜੇ ਅਸੀਂ ਕਿਸੇ ਨਾਲ ਪੰਗਾ ਲਵਾਂਗੇ। ਇਹ ਸਾਰਿਆਂ ਨੂੰ ਪਤਾ ਆਂਦੇ ਆ ਕਿ ਜਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ ਹਨਾ, ਉਹ ਬੰਦਿਆਂ ਦੇ ਵਿੱਚੋਂ ਇਹ ਕੁਝ ਸ਼ਖਸੀਅਤਾਂ ਸਾਹਮਣੇ ਨਿਕਲ ਕੇ ਮੇਰੇ ਦਿਲ ਦੇ ਨੇੜੇ ਬਹੁਤ ਜ਼ਿਆਦੀਆਂ ਨੇ। ਅੱਜ ਇਸ ਪਰਿਵਾਰ ਦੇ ਨਾਲ ਲੋਹੜੀ ਮਾਘੀ ਦਾ ਤਿਉਹਾਰ ਜਿਹੜਾ ਵਾ ਉਹ ਮਨਾਉਣ ਦਾ ਸੁਭਾਵ ਮੈਨੂੰ ਆਇਆ। ਮੈਂ ਇੱਥੇ ਤੇ ਇੱਥੇ ਆ ਕੇ ਮੈਨੂੰ ਇੰਨਾ ਜ਼ਿਆਦਾ ਖੁਸ਼ੀ ਹੋਈ ਆ ਕਿ ਮੈਨੂੰ ਕੀ ਕਿ ਜਿਹੜੀਆਂ ਜਿਹੜੀਆਂ ਰੂਹਾਂ ਮੈਨੂੰ ਪਹਿਲੋਂ ਵੀ ਮਿਲੀਆਂ ਨਾ, ਜਦੋਂ ਮੈਂ ਇੱਥੇ ਆਇਆ ਸੀ ਪਹਿਲੋਂ ਦੋ ਤਿੰਨ ਵਾਰੀ ਮੈਨੂੰ ਆਉਣ ਦਾ ਮੌਕਾ ਮਿਲਿਆ ਵਾ, ਉਸ ਮੌਕੇ ਦੇ ਵਿੱਚ ਮੈਨੂੰ ਉਹਨਾਂ ਨੇ ਪਛਾਣ ਲਿਆ, ਮੈਂ ਨਹੀਂ ਪਛਾਣਿਆ। ਤੇ ਮੈਨੂੰ ਆਪਣੇ ਆਪ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਨਾ ਉਸ ਚੀਜ਼ ਦੀ ਕਿ ਮੇਰੇ ਕਹਿਣ ਦਾ ਮਤਲਬ ਕਿ ਮੇਰੇ ਕੋਲ ਹੈਗੇ ਨਹੀਂ, ਲਫ਼ਜ਼ ਨਹੀਂ ਹੈਗੇ। ਇਸੇ ਕਰਕੇ ਤੁਹਾਡੀ ਸਾਰੀਆਂ ਸੰਗਤਾਂ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸੰਗਤਾਂ ਵਸਦੀਆਂ ਨੇ, ਜਿਹੜੇ ਮੈਨੂੰ ਸੁਣ ਰਹੀਆਂ ਨੇ, ਉਹਨਾਂ ਨੂੰ ਮੱਘਰ ਦੀ ਜਿਹੜੀ ਆ ਉਹ ਜਿਹੜੀ ਸੰਗਰਾਂਦ ਉਹ ਸਾਰਿਆਂ ਨੂੰ ਵਧਾਈ ਦੇ ਪਾਤਰ ਜੇ ਸਾਰੇ ਜਣੇ, ਤੇ ਤੁਸੀਂ ਸਾਰੇ ਜਣੇ ਵਧਾਈ ਦੇ ਪਾਤਰ ਜੇ ਜਿਹੜਾ ਇਸ ਇਵੈਂਟ ਦੇ ਵਿੱਚ ਮੇਰੇ ਵਰਗੇ ਪੈਰ ਦੇ ਨਹੁੰ ਨੂੰ ਜਿਹੜਾ ਤੁਸੀਂ ਸੱਦਿਆ ਤੁਸੀਂ ਹਨਾ, ਨਵਾਜਿਆ ਤੁਸੀਂ, ਪਰ ਮੈਂ ਇੰਨਾ ਜੋਗਾ ਹੈਗਾ ਨਹੀਂ ਆ ਜਿੰਨਾ ਜੋਗਾ ਤੁਸੀਂ ਮੈਨੂੰ ਬਣਾ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਅੱਜ ਆਸ਼ਰਮ ਦੇ ਵਿੱਚ ਪਹੁੰਚੋ, ਕੀ ਕਹਿਣਾ ਮੈਂ?
ਸਭ ਤੋਂ ਪਹਿਲਾਂ ਜੀ ਸਰਦਾਰ ਕਵਲਜੀਤ ਸਿੰਘ ਜਿਹੜੇ ਕਿ ਬੇਆਸਰਾ ਜਿਹੜਾ ਇੱਕ ਆਸ਼ਰਮ ਚਲਾ ਰਹੇ ਨੇ, ਬਹੁਤ ਬਹੁਤ ਧੰਨਵਾਦ ਕਿ ਜਿਹੜੇ ਲਾਵਾਰਸ ਤੇ ਮੰਦਬੁੱਧੀ ਜਿਹੜੇ ਲੋਕ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਉਹਨਾਂ ਨੂੰ ਇਸ ਆਸ਼ਰਮ 'ਚ ਲੈ ਕੇ ਇਹਨਾਂ ਦੀ ਸੇਵਾ ਕਰਦੇ ਆ। ਔਰ ਮੈਂ ਕਹਾਂਗਾ ਕਿ ਅੱਜ ਜਿਹੜੀ ਮੱਘਰ ਦੀ ਸੰਗਰਾਂਦ ਹੈ, ਉਹਦੇ ਵਿੱਚ ਇੱਥੇ ਆ ਕੇ ਇੱਕ ਬਹੁਤ ਵੱਡਾ ਸਾਨੂੰ ਅਸ਼ੀਰਵਾਦ ਇਹਨਾਂ ਤੋਂ ਮਿਲਿਆ ਕਿ ਜਿਹੜੇ ਕਿਸੇ ਲਾਲਚ ਦੇ ਵਿੱਚ, ਹੰਕਾਰ ਦੇ ਵਿੱਚ ਨਹੀਂ ਹੈਗੇ, ਤੇ ਇਸ ਪ੍ਰਮਾਤਮਾ ਦੀ ਬੜੀ ਵੱਡੀ ਦੇਣ ਹੈ ਕਿ ਇਹਨਾਂ ਨੂੰ ਕੋਈ ਹੰਕਾਰ ਜਾਂ ਹਉਮੈ ਨਹੀਂ ਹੈਗੀ, ਜਿਨ੍ਹਾਂ ਦਾ ਸਾਨੂੰ ਅਸ਼ੀਰਵਾਦ ਪ੍ਰਾਪਤ ਹੋਇਆ। ਤੇ ਮੈਂ ਕਹਾਂਗਾ ਕਿ ਆਪਣਾ ਜਿਹੜਾ ਇੱਕ ਪਹਿਲਾ ਦਿਨ ਹੈ ਸਟਾਰਟਿੰਗ ਦਾ, ਜੇ ਇਹਨਾਂ ਦੇ ਅਸ਼ੀਰਵਾਦ ਨਾਲ ਇੱਥੋਂ ਸਟਾਰਟ ਕੀਤਾ ਜਾਵੇ ਤੇ ਮੈਂ ਕਹਿੰਦਾ ਸਾਰਾ ਸਾਲ ਤੁਹਾਡਾ ਬਹੁਤ ਸੋਹਣਾ ਲੰਘੇਗਾ। ਔਰ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਇਹ ਕਰਦੇ ਪਏ ਨੇ ਸਰਦਾਰ ਕਵਲਜੀਤ ਸਿੰਘ, ਇਹਨਾਂ ਨਾਲ ਹੋਰ ਲੋਕਾਂ ਨੂੰ ਵੀ ਇਹਨਾਂ ਵੱਲ ਵੇਖ ਕੇ ਇੱਕ ਸੇਧ ਲੈਣੀ ਚਾਹੀਦੀ ਹੈ ਕਿ ਜਿਹੜਾ ਇਹ ਇੱਕ ਬੇਆਸਰਿਆਂ ਦਾ ਆਸਰਾ ਹੈ, ਇਹ ਆਪਣੇ ਚੱਲ ਰਿਹਾ ਸੈਂਟਰ, ਇਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਇਹਨਾਂ ਦੀ ਹੈਲਪ ਕਰਿਆ ਕਰੀਏ। ਜਿਹੜੇ ਵੀ ਸੜਕਾਂ ਤੇ ਲਾਵਾਰਸ, ਜਿਨ੍ਹਾਂ ਨੂੰ ਕੋਈ ਬਿਮਾਰੀ ਲੱਗੀ ਹੈ ਜਾਂ ਉਹਨਾਂ ਨੂੰ ਕੋਈ ਵੈਸੇ ਛੱਡ ਜਾਂਦਾ, ਜਾਂ ਜਿਹੜੇ ਬਜ਼ੁਰਗ ਨੇ, ਉਹਨਾਂ ਦਾ ਇਸ ਆਸ਼ਰਮ ਵਿੱਚ ਆ ਕੇ ਇੱਕ ਹੈਲਪ ਕਰਨੀ ਚਾਹੀਦੀ ਹੈ, ਤਾਂ ਜੋ ਕਵਲਜੀਤ ਸਿੰਘ ਜਿਹੜੇ ਆ, ਇਹਨਾਂ ਵਰਗੇ ਹੋਰ ਜਿਹੜੇ ਆਸ਼ਰਮ ਚੱਲ ਰਹੇ ਨੇ, ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਬੜਾ ਸਮਾਜ ਖੜਾ ਤੇ ਮੇਰੀਆਂ ਬਾਹਾਂ ਮੇਰੇ ਸਾਰੇ ਸਮਾਜ ਵਿੱਚ ਹੈਗੀਆਂ ਨੇ। ਔਰ ਖਾਸ ਕਰਕੇ ਜਿਹੜੇ ਅਸੀਂ ਕਹਿ ਰਹੇ ਹਾਂ ਕਿ ਆਸ਼ਰਮ ਜ਼ਿਆਦਾ ਹੋਣੇ ਚਾਹੀਦੇ ਆ, ਪਰ ਮੈਂ ਕਹਾਂਗਾ ਆਪਣੇ ਵੱਡੇ ਮਾਂ ਪਿਓ ਦੀ ਜੇ ਸੇਵਾ ਕੀਤੀ ਜਾਵੇ ਤੇ ਸਾਡਾ ਗੁਰਦੁਆਰਾ, ਸਾਡਾ ਪਵਿੱਤਰ ਜਗ੍ਹਾ ਉਹੀ ਆ ਕਿ ਜੇ ਆਪਣੇ ਘਰ ਦੇ ਵਿੱਚ ਹੀ ਆਪਾਂ ਆਪਣੇ ਮਾਂ ਪਿਓ ਦੀ ਸੇਵਾ ਕੀਤੀ ਜਾਏ, ਤਾਂ ਜੋ ਇਹੋ ਜਿਹੇ ਆਸ਼ਰਮ ਬਣਾਉਣ ਦੀ ਲੋੜ ਨਾ ਪਵੇ ਤੇ ਸਮਾਜ ਨੂੰ ਇਹਨਾਂ ਆਸ਼ਰਮਾਂ ਤੋਂ ਇੱਕ ਕੰਨੀ ਕਤਰਾਉਣੀ ਪੈ ਜਾਏ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵੇਖੋ ਜੀ, ਅਸੀਂ ਜਿਸ ਤਰ੍ਹਾਂ ਇਹ ਜਿਹੜੇ ਵੱਡੇ ਬਜ਼ੁਰਗ ਨੇ, ਇਹਨਾਂ ਦਾ ਬੜਾ ਵੱਡਾ ਆਸ਼ੀਰਵਾਦ ਹੈ ਕਿ ਜੇ ਘਰਾਂ ਦੇ ਵਿੱਚ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਕਰ ਲਈਏ ਤਾਂ ਸਭ ਤੋਂ ਵੱਡੀ ਸੇਵਾ ਇਹੀ ਆ। ਮੈਂ ਕਹਾਂਗਾ ਕਿ ਬਾਹਰ ਗੁਰਦੁਆਰਿਆਂ 'ਚ ਜਾ ਕੇ, ਮੰਦਿਰਾਂ 'ਚ ਜਾ ਕੇ ਸੇਵਾ ਕਰਨ ਦੀ ਬਜਾਏ ਆਪਣੇ ਵੱਡੇ ਬਜ਼ੁਰਗਾਂ ਦੀ ਸੇਵਾ ਕਰ ਲਓ ਤੇ ਉਹ ਜਿਹੜਾ ਬਹੁਤ ਵੱਡਾ ਆਸ਼ੀਰਵਾਦ ਹੈ ਗੁਰੂ ਘਰ ਦਾ ਸਾਡੇ ਜਿਹੜਾ ਉਹ ਸਾਨੂੰ ਆਸ਼ੀਰਵਾਦ ਮਿਲਦਾ ਜੀ। ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਕਿ ਅਸੀਂ ਜਿਹੜੀਆਂ ਰੂਹਾਂ ਵਿੱਚ ਬੈਠੇ ਆਏ ਆ, ਇਹ ਰੱਬੀ ਰੂਹਾਂ ਵਾ, ਨਾ ਇਹਨਾਂ ਨੂੰ ਕੋਈ ਲਾਲਚ ਆ, ਨਾ ਕੋਈ ਹੰਕਾਰ ਆ, ਪਰ ਵੇਖਿਆ ਜਾਵੇ ਸਾਡੇ ਘਰਾਂ ਦੇ ਵਿੱਚ ਇਨਸਾਨੀਅਤ ਖਤਮ ਹੋ ਗਈ ਆ। ਉਹ ਇਨਸਾਨੀਅਤ ਕਿ ਜਿਹੜੀ ਅਸੀਂ ਮਾਂ ਪਿਓ ਨੂੰ ਜਿਹੜਾ ਉਹ ਦੇਣਾ ਸੀ ਰੁਤਬਾ, ਉਹ ਦੇ ਨਹੀਂ ਪਾ ਰਹੇ। ਅਸੀਂ ਬਾਹਰ ਸੇਵਾਵਾਂ ਬੜੀਆਂ ਦਿਖਾ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਭੁੱਲਦੇ ਜਾ ਰਹੇ ਹਾਂ ਕਿ ਸਾਡੇ ਮਾਂ ਪਿਓ ਦੀ ਜਿਹੜੀ ਸੇਵਾ ਬਣਦੀ ਆ, ਉਹ ਨਹੀਂ ਅਸੀਂ ਦੇ ਪਾ ਰਹੇ। ਤੋ ਇਸੇ ਕਰਕੇ ਜੇ ਅਸੀਂ ਸੇਵਾ ਕਰਨੀ ਹੋਵੇ ਤੇ ਆਪਣੇ ਘਰ ਤੋਂ ਸਟਾਰਟ ਕੀਤੀ ਜਾਵੇ, ਆਪਣੇ ਮਾਂ ਪਿਓ ਦੀ ਸੇਵਾ ਕੀਤੀ ਜਾਵੇ, ਤਾਂ ਜੋ ਇਹੋ ਜਿਹੇ ਆਸ਼ਰਮ ਬਣਾਉਣ ਦੀ ਲੋੜ ਹੀ ਨਾ ਪਵੇ ਤੇ ਨਾ ਇਹੋ ਜਿਹੇ ਆਸ਼ਰਮ ਬਣਨ ਤੇ ਨਾ ਕੋਈ ਇਹੋ ਜਿਹੇ ਬਜ਼ੁਰਗ ਜਿਹੜੇ ਆ ਸੜਕਾਂ ਤੇ ਰੁਲਣ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇੱਕ ਜਿਹੜਾ ਇਹ ਸੇਵਾਵਾਂ ਇਹੋ ਹੀ ਆ ਕਿ ਗੁਰੂ ਘਰ ਜਾਣ ਦਾ ਸਾਡਾ ਤਾਂ ਹੀ ਫਾਇਦਾ ਜੇ ਅਸੀਂ ਆਪਣੇ ਮਾਂ ਪਿਓ ਨੂੰ ਸਾਂਭ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੋ, ਬੈਠੋ, ਬੈਠੋ।
ਅੱਜ ਜੀ ਅਸੀਂ ਸਾਡਾ ਜਿਹੜਾ ਮਾਘੀ ਦਾ ਦਿਨ ਆ, ਅੱਜ ਜਿਹੜਾ ਸੰਗਰਾਂਦ ਦਾ ਦਿਨ ਆ, ਇਹਨਾਂ ਜਿਹੜੇ ਰੂਹਾਂ ਨੇ, ਰੱਬੀ ਰੂਹਾਂ, ਜਿਨ੍ਹਾਂ ਨੂੰ ਕੋਈ ਹੰਕਾਰ ਨਹੀਂ, ਕੋਈ ਹਉਮੈ ਨਹੀਂ, ਅਸੀਂ ਇਹਨਾਂ ਵਿੱਚ ਆ ਕੇ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਪਏ ਹਾਂ ਕਿ ਜਿਹੜੀ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇਹ ਸਾਡੀ ਇਹਨਾਂ ਦਾ ਆਸ਼ੀਰਵਾਦ ਮਿਲ ਗਿਆ। ਤੇ ਅਸੀਂ ਕਹਿੰਦੇ ਹਾਂ ਜਿਹੜਾ ਸੰਗਰਾਂਦ ਵਾਲੇ ਦਿਨ ਤੋਂ ਸਾਨੂੰ ਇਹ ਆਸ਼ੀਰਵਾਦ ਮਿਲਿਆ ਵਾ, ਸਾਡਾ ਸਾਰਾ ਸਾਲ ਹੀ ਬਹੁਤ ਵਧੀਆ ਲੰਘੇਗਾ। ਸੋ ਅੱਜ ਬੱਚਿਆਂ ਦੇ ਅੱਗੇ ਅਸੀਂ ਬੇਨਤੀ ਕਰਦੇ ਹਾਂ, ਆਪਣਾ ਜਿਹੜਾ ਜਨਮ ਦਿਨ ਕਿਤੇ ਮਨਾਉਂਦੇ ਆ ਹੋਟਲਾਂ 'ਚ, ਕਲੱਬਾਂ 'ਚ ਜਾ ਕੇ, ਉਹ ਇਹੋ ਜਿਹੇ ਆਸ਼ਰਮ 'ਚ ਆ ਕੇ ਜਨਮ ਦਿਨ ਮਨਾਇਆ ਕਰੋ। ਇਹ ਕਿਸੇ ਦਾ ਧੀਆਂ ਪੁੱਤ ਨੇ, ਕਿਸੇ ਦੇ ਬੱਚੇ ਨੇ, ਕਿਸੇ ਦੇ ਪਰਿਵਾਰ ਦੇ ਵਿੱਚੋਂ ਇਹ ਵਿਛੜੀਆਂ ਹੋਈਆਂ ਰੂਹਾਂ ਵਾ।
अभी मंदिर में छोड़ रहे मंदिर मंदिर में छोड़ रहे ना कुर्सी ना
ਕਈ ਲੋਕ ਐਸੇ ਆ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਕਰ ਪਾਉਂਦਾ ਤੇ ਉਹਨਾਂ ਨੂੰ ਸੜਕਾਂ 'ਤੇ ਛੱਡ ਜਾਂਦੇ ਆ ਜਾਂ ਗੁਰਦੁਆਰਿਆਂ 'ਚ ਛੱਡ ਜਾਂਦੇ ਆ। ਸੋ ਇਹ ਜਿਹੜੇ ਆ ਅਲੱਗ-ਅਲੱਗ ਦੇਖੋ ਆ ਜਿੰਨੇ ਵੀ ਚਿਹਰੇ ਆ, ਚਲੋ ਆ ਭਾਈ ਸਾਹਿਬ ਨੇ ਹੁਣਾਂ ਨੇ ਬੜੀ ਵੱਡੀ ਸੇਵਾ ਕੀਤੀ ਕਿ ਇੱਕ ਦਸਤਾਰ ਵਾਲਾ ਆਇਆ ਸਿੰਘ, ਉਹਨੇ ਸਾਰਿਆਂ ਦੇ ਸਿਰਾਂ 'ਤੇ ਦਸਤਾਰਾਂ ਸਜਾਤੀਆਂ। ਤੇ ਚਲੋ ਇਹ ਪ੍ਰਮਾਤਮਾ ਨੇ ਬੜਾ ਅੱਛਾ ਕਿ ਜਦੋਂ ਪਹਿਲਾਂ ਆਏ ਸੀ ਉਦੋਂ ਕੁਛ ਹਾਲਾਤ ਹੋਰ ਸੀਗੇ, ਹੁਣ ਜਦੋਂ ਆ ਹੁਣ ਦੇ ਹਾਲਾਤ ਜਿਹੜੇ ਆ ਉਹ ਐਦਾਂ ਦੇਖਿਆ ਜਾਂਦਾ ਕਿ ਇਹ ਰੂਹਾਂ ਉਹ ਲੱਗਦੀਆਂ ਨਹੀਂ ਪਈਆਂ ਵੀ ਇਹ ਲਵਾਰਸ ਸੀ ਜਾਂ ਇਹ ਬਿਮਾਰ ਸੀਗੇ। ਤੇ ਅੱਜ ਅਸੀਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਪਏ ਕਿ ਸਾਡਾ ਜਿਹੜਾ ਦਿਨ ਦਾ ਆਗਾਜ਼ ਹੈ ਉਹ ਇਹਨਾਂ ਦੇ ਆਸ਼ੀਰਵਾਦ ਤੋਂ ਸਟਾਰਟ ਹੋਇਆ। ਤੇ ਅਸੀਂ ਹਰੇਕ ਪਰਿਵਾਰ ਦੇ ਅੱਗੇ ਬੇਨਤੀ ਕਰਦੇ ਹਾਂ, ਆਪਣਾ ਜਦੋਂ ਵੀ ਕੋਈ ਦਿਨ ਤਿਉਹਾਰ ਹੋਵੇ, ਮੈਰਿਜ ਐਨਵਰਸਰੀ ਹੋਵੇ, ਇਹਨਾਂ ਇਹੋ ਜਿਹੇ ਪਰਿਵਾਰਾਂ 'ਚ ਆ ਕੇ ਮਨਾਈ ਜਾਵੇ ਤਾਂ ਜੋ ਇਹ ਇਹਨਾਂ ਵੀਰ ਦੀ ਸਪੋਰਟ ਵੀ ਹੋ ਸਕੇ। ਤੇ ਮੈਂ ਇਹ ਵੀਰ ਦੇ ਅੱਗੇ ਬੇਨਤੀ ਕਰਾਂਗਾ ਕਿ ਆਪਣੀਆਂ ਜਿਹੜੀਆਂ ਵੀਡੀਓ ਆ ਸ਼ੇਅਰ ਕਰਿਆ ਕਰਨ, ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਜ਼ਰੂਰ ਸ਼ੇਅਰ ਕਰਿਆ ਕਰਨ, ਤਾਂ ਜੋ ਲੋਕਾਂ ਨੂੰ ਤੁਹਾਡੀ ਚੰਗਿਆਈ ਦਾ ਪਤਾ ਲੱਗ ਸਕੇ, ਇਹ ਵੀ ਪਤਾ ਲੱਗ ਸਕੇ ਕਿ ਜਿਹੜੇ ਬਜ਼ੁਰਗ ਆ ਜਾਂ ਜਿਹੜੇ ਕੋਈ ਲਵਾਰਸ ਆ ਜਾਂ ਜਿਨ੍ਹਾਂ ਨੂੰ ਕੋਈ ਕੀੜੇ ਪਏ ਹੁੰਦੇ, ਜਿਨ੍ਹਾਂ ਨੂੰ ਕੋਈ ਨਹੀਂ ਉਠਾਉਂਦਾ, ਜਿਨ੍ਹਾਂ ਲੈਟਰਿੰਗ ਬਾਥਰੂਮ ਜਿਹੜੇ ਵਿੱਚੇ ਹੀ ਕਰਦੇ ਨੇ, ਉਹਨਾਂ ਨੂੰ ਸੜਕਾਂ ਦੇ ਕੰਢੇ ਉਹ ਬੈਠੇ ਹੁੰਦੇ, ਉਹਨਾਂ ਨੂੰ ਕੋਈ ਨਹੀਂ ਉਠਾਉਂਦਾ। ਲੇਕਿਨ ਇਹ ਵੀਰ ਦੀ ਦੱਸ ਪਾ ਕੇ, ਇਹ ਪਿੰਡ ਨਵਾਂ ਪਿੰਡ ਆ, ਸਰਦਾਰ ਕਵਲਜੀਤ ਸਿੰਘ ਬੇਆਸਰਿਆਂ ਦਾ ਆਸਰਾ ਜਿਹੜਾ ਵਾ, ਇਹ ਇੱਕ ਆਸ਼ਰਮ ਹੈ। ਇੱਥੇ ਆ ਕੇ ਅਸੀਂ ਬਜ਼ੁਰਗਾਂ ਦੀ ਸੇਵਾਵਾਂ ਵੀ ਕਰ ਸਕਦੇ ਹਾਂ, ਉਹਨਾਂ ਦੀ ਸਾਂਭ ਸੰਭਾਲ ਵੀ ਕਰ ਸਕਦੇ ਹਾਂ ਤੇ ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਨੂੰ ਇੱਕ ਜੋ ਵੀ ਘਰ ਵਰਗਾ ਆਨੰਦ ਹੁੰਦਾ ਉਹ ਮਿਲਦਾ ਜੀ।
जा मेरे को छोड़ना मंदिर बोला।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।